ऐसे करते हैं, ऐसे लग जाता है और ऐसे करके।
ਲੱਗਿਆ ਨਹੀਂ, ਐਸੇ ਕਰਕੇ ਲਗਾ ਨਹੀਂ।
ਤੇਰਾ ਨਹੀਂ ਕਸੂਰ, ਤੇਰਾ ਜ਼ਿਲ੍ਹਾ ਸੰਗਰੂਰ। ਆ ਤੁਸੀਂ ਭਾਜੀ ਕੀ ਕਰਤਾ ਇਹਨੂੰ?
ਸਮਾਨ ਤਾਂ ਚਾਹੀਦਾ।
ਆ ਵੇਖੋ, ਲੱਤ ਨਹੀਂ ਖੜਦੀ ਪਈ, ਪੋਲੀਓ ਹੋ ਗਿਆ ਇਹਨੂੰ।
ਧੋਤਾ ਹੈ।
ਇਹ ਪੌਂ ਫੁੱਟ ਰਹੀ ਹੈ ਜੀ, ਸੂਰਜ ਨਿਕਲ ਰਿਹਾ ਬਾਹਰ ਤੇ ਆਪਾਂ ਖੜੇ ਆ ਰਾਜਸਥਾਨ ਦੇ ਇੱਕ ਐਚ 'ਚ। ਪਿੰਡ ਦਾ ਨਾਂ ਹੈ ਜੀ ਇੱਕ ਐਚ। ਲਓ ਜੀ, ਆਪਾਂ ਘਰੋਂ ਬਾਹਰ ਆ ਗਏ ਸੀ ਤੇ ਪਿੰਡ ਘੁਮਾਉਣ ਲੱਗਾ ਆਪਾਂ ਨੂੰ ਜੋਤ, ਤੇ ਜੋਤ ਕਹਿੰਦਾ ਵੀ ਚਲੋ ਨਾਲੇ ਤੁਹਾਨੂੰ ਟੋਬੇ ਵਿਖਾ ਕੇ ਲਿਆਉਣੇ, ਨਾਲੇ ਇੱਥੇ ਵਿਖਾਉਣੇ ਆ ਵੀ ਤਾਰਾਂ ਖੰਭੇ ਨਹੀਂ ਹੈਗੇ।
ਹਾਂ, ਇਹ ਉਹਨਾਂ ਦਾ ਹੀ ਹੈ।
ਤੇ ਇਹ ਆ ਜੀ ਪਹਿਲਾ ਟੱਚ, ਜਿਹੜੇ ਪਹਿਲਾ ਘਰ ਜਿਹੜੇ ਪੁਰਾਣੇ ਬਣੇ ਸੀਗੇ, ਤੇ ਉੱਤੇ ਸੰਨ ਤਾਂ ਲਿਖਿਆ ਪਰ ਹੁਣ ਪੜਿਆ ਨਹੀਂ ਜਾਣਾ ਹਨਾ।
ਇਹ ਸੰਨ ਉੱਨੀ ਸੌ ਸੱਠ ਦੇ ਨੇੜੇ ਤੇੜੇ ਦਾ ਹੈ ਆਹ ਵਾਲਾ ਆ।
ਉੱਨੀ ਸੌ ਸੱਠ ਦੇ ਨੇੜੇ ਤੇੜੇ ਦਾ ਹੈ।
ਇਹ ਬਰਾਂਡਾ ਉੱਨੀ ਸੌ ਸੱਠ ਦੇ ਨੇੜੇ ਦਾ ਬਣਿਆ ਹੋਇਆ।
ਓਕੇ, ਵੇਖੋ ਬਹੁਤ ਪੁਰਾਣਾ ਆ। ਤੇ ਜੋਤ ਦੇ ਪਿੰਡੋਂ ਘਰੋਂ ਆ ਕੇ ਆਪਾਂ ਇਹ ਚੌਂਕ ਆ ਗਏ ਪਿੰਡ ਦਾ, ਤੇ ਬਾਕੀ ਇੱਧਰ ਆ ਗਏ ਆ। ਤੇ ਇੱਥੋਂ ਥੋੜਾ ਜਿਹਾ ਇਹ ਆ ਵੀ ਜਿਵੇਂ ਸਾਰੇ ਘਰ, ਜਿਵੇਂ ਆਪਣੇ ਪੰਜਾਬ ਵਾਲੇ ਘਰ ਵੀ ਹਨਾ ਜ਼ਿਆਦਾ ਤਕਰੀਬਨ, ਜਿਵੇਂ ਉਹ ਇੱਕ ਘਰ ਪੁਰਾਣਾ ਸੀਗਾ ਤੇ ਨਵੇਂ ਘਰ ਪਈ ਜਾ ਰਹੇ ਹੁਣ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਇਹ ਪੰਜਾਬ ਨਾਲ ਲੱਗਦੀ ਸਰਹੱਦ ਆ। ਤੇ ਗੰਗਾ ਜਿਹੜਾ ਇਹ ਗੁਰਦੁਆਰਾ ਸਾਹਿਬ ਹੈ ਜੀ ਪਿੰਡ ਦਾ, ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਗੰਗਾ ਨਾਲ ਅਬੋਹਰ ਨਾਲ ਟੱਚ ਕਰਦਾ। ਤੇ ਜੇ ਇੱਥੇ ਜਿਹੜੀ ਜ਼ਿਆਦਾ ਆਬਾਦੀ ਆ ਉਹ ਸਿੱਖਾਂ ਪਰਿਵਾਰਾਂ ਦੀ ਜ਼ਿਆਦਾ ਆ।
ਹਾਂਜੀ।
ਤੇ ਇੱਥੇ ਐਮ ਐਲ ਏ ਵੀ ਪੰਜਾਬੀ ਹੈ ਨਾ?
ਇਹ ਸਾਰੇ ਹੀ ਜ਼ਿਆਦਾਤਰ ਸਿੱਖ ਹੀ ਰਹਿੰਦੇ ਆ ਗੰਗਾਨਗਰ ਦੇ ਇਲਾਕੇ 'ਚ ਤਾਂ ਗੰਗਾਨਗਰ ਦੇ ਸਾਰੇ ਗੰਗਾਨਗਰ।
ਅੱਛਾ, ਐਮ ਐਲ ਏ ਵੀ ਆਪਣੇ ਪੰਜਾਬੀ ਇੱਥੇ ਠੀਕ ਹੈ ਜੀ। ਇਹ ਇਹ ਪੁਰਾਣੇ ਲੱਗਦੇ, ਚਾਲੀ ਪੰਤਾਲੀ ਸਾਲ ਤੋਂ ਪੁਰਾਣੇ ਲੱਗਦੇ ਆ।
ਇਹ ਹੋ ਸਕਦੇ ਜ਼ਿਆਦਾ ਪੁਰਾਣੇ ਵੀ ਹੋ ਸਕਦੇ, ਸੱਠ ਦੇ ਨੇੜੇ ਤੇੜੇ ਵੀ ਹੋ ਸਕਦੇ ਨੇ, ਇਹ ਮੈਨੂੰ ਕਨਫਰਮ ਨਹੀਂਗਾ।
ਹਾਂ ਹਾਂ ਹਾਂ, ਸੱਠ ਤੇ, ਹਾਂ, ਕਿਉਂਕਿ ਇੱਟ ਤੋਂ ਪਤਾ ਲੱਗਦਾ ਪਿਆ।
ਹਾਂਜੀ।
ਹਾਂਜੀ।
ਤੇ ਅ- ਅੰਦਰ ਅਗਰ ਕਮਰਿਆਂ ਦੀ ਗੱਲ ਕਰੀਏ, ਉਹ ਵੀ ਬਹੁਤ ਛੋਟੇ ਛੋਟੇ ਨੇ, ਜਿਵੇਂ ਪੁਰਾਣੇ ਜ਼ਮਾਨੇ 'ਚ ਬਣਿਆ ਕਰਦੇ ਸੀ ਉਸ ਹਿਸਾਬ ਨਾਲ ਅੰਦਰ ਕਮਰੇ ਹੈਗੇ ਨੇ ਛੋਟੇ।
ਅੱਛਾ, ਗੇਟ ਵੀ ਉਹ ਪੁਰਾਣੇ ਆ ਤੇ ਗੇਟ ਤੇ ਪਤਾ ਲੱਗ ਜਾਂਦਾ।
ਗੇਟ ਵੀ ਸਾਰੇ, ਹਾਂਜੀ, ਗੇਟ ਤੇ ਬਸ ਰੰਗ ਰੁੰਗ ਹੁੰਦਾ ਰਹਿੰਦਾ ਜੀ, ਤਾਂ ਫਿਰ ਇੰਨਾ ਕੋਈ ਹੈ ਨਹੀਂ।
ਹਾਂਜੀ, ਆ ਬਾਕੀ ਇਹਨੂੰ ਕਰ ਲੈਂਦੇ, ਮੋਡੀਫਾਈ ਕਰ ਲੈਂਦੇ ਆ।
ਹਾਂਜੀ, ਮੋਡੀਫਾਈ ਬਸ ਹੋ ਜਾਂਦੇ ਆ, ਰੰਗ ਹੁੰਦੇ ਰਹਿੰਦੇ ਆ, ਠੀਕ ਹੈ ਜੀ, ਉਹ ਉਸ ਹਿਸਾਬ ਨਾਲ ਹੈ।
ਹਾਂ ਹਾਂ, ਵੇਖੋ, ਹਾਂ ਹਾਂਜੀ
ਹੁਣ ਥੋੜਾ ਟਾਈਮ ਪਹਿਲੇ ਇੱਥੇ ਸਕੂਲ 'ਚ ਰੰਗ ਹੋਏ ਆ।
ਹਾਂਜੀ। ਇਹ ਹੈ ਜੀ ਪਿੰਡ ਦਾ ਨਾਮ, ਇਹ ਇੱਕ ਐਚ ਛੋਟੀ।
ਹਾਂਜੀ, ਹਾਂਜੀ।
ਠੀਕ ਹੈ, ਚਲੋ ਆ ਜਾਓ ਜੀ। ਚਲੋ ਚੱਲਦੇ ਆ, ਤੁਹਾਨੂੰ ਵਿਖਾਉਣੇ ਅੰਬਾਂ ਦਾ ਬਾਗ। ਆਓ ਬੱਚੋ ਸਕੂਲ ਚਲੇ। ਆਦਰਸ਼ ਆਂਗਣਵਾੜੀ ਐਚ ਇੱਕ ਐਚ ਛੋਟੀ। ਹਾਂਜੀ, ਵੀਡੀਓ ਵੇਖ ਰਹੇ ਸਾਰੇ ਭੈਣਾਂ ਭਰਾਵਾਂ, ਯਾਰਾਂ ਦੋਸਤਾਂ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਆਪਣੇ YouTube, Facebook, Insta ਨਾਲ ਜੁੜੇ ਸਾਰੇ ਸੱਜਣ ਮਿੱਤਰਾਂ ਨੂੰ ਛੋਟੀ ਐਚ, ਇੱਕ ਛੋਟੀ ਐਚ ਰਾਜਸਥਾਨ ਤੋਂ ਆਪਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਆਪਾਂ ਪਿੰਡ ਘੁੰਮ ਰਹੇ ਹਾਂ ਇੱਕ ਛੋਟੀ ਐਚ। ਇਹ ਵੀਰ ਸਹਿਜਪ੍ਰੀ ਸਹਿਜੋਤ ਸਹਿਜੋਤ ਆਪਣਾ ਇਸ ਟਾਈਮ ਗਾਈਡ ਬਣਿਆ ਹੋਇਆ ਵਾ, ਕਿਉਂਕਿ ਜਿਵੇਂ ਤੁਹਾਨੂੰ ਕਿਹਾ ਸੀ ਕਿ ਲੋਕਲ ਵੀ ਆਪਾਂ ਘੁੰਮਾ ਫਿਰਾਂਗੇ।
ਇੱਕ ਸਹਿਜੋਤ।
ਹੁਣ ਆਪਾਂ ਆਏ ਹਾਂ ਇੱਥੇ ਪਿੰਡ 'ਚ, ਟੋਬੇ ਆ, ਜਿਵੇਂ ਪਾਣੀ ਕਿਵੇਂ ਲਾਉਂਦੇ ਖੇਤਾਂ ਨੂੰ, ਤੇ ਬਾਗ ਆ ਅੰਬਾਂ ਦੇ, ਦੋ ਚਾਰ ਚੀਜ਼ਾਂ ਹੈਗੀਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਤੇ ਬਾਕੀ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਇਹ ਅੱਜ ਵਾਲਾ ਵਲੌਗ ਕਿਵੇਂ ਲੱਗਾ ਤੇ ਰਾਜਸਥਾਨ ਦੇ ਪਿੰਡ ਕਿਵੇਂ ਲੱਗੇ। ਤੇ ਇੱਧਰ ਜ਼ਿਆਦਾ ਧੁੱਦਲ ਬਹੁਤ ਆ, ਮਿੱਟੀ ਮਿੱਟੀ ਭਾਵੇਂ ਪੱਕੇ ਰਾਹ ਵੀ ਆ, ਉਧਰ ਵੀ ਪੂਰੀ ਮਿੱਟੀ ਆ। ਤੇ ਬਾਕੀ ਜਿਵੇਂ ਆਪਾਂ ਪਿੱਛੇ ਵੇਖਿਆ ਕਿ ਜ਼ਿਆਦੇ ਜਿਹੜੇ ਬਾਗ ਆ ਉਹ ਕਿੰਨੂਆਂ ਦੇ ਜ਼ਿਆਦੇ ਹਨਾ, ਉਹ ਜ਼ਿਆਦੇ ਆਪਾਂ ਨੂੰ ਮਿਲੇ ਸੀਗੇ ਪਿੱਛੇ।
ਤੇ ਇਹ ਆ ਪਹਿਲਾ ਬਾਗ ਮਿਲਿਆ ਅੰਬਾਂ ਦਾ, ਤੇ ਇਹ ਵੀ ਸਹਿਜ ਕਹਿੰਦਾ ਵੀ
ਅੰਬਾਂ ਦਾ ਹੋ ਗਿਆ ਜਿੱਥੇ ਆਪਾਂ ਖੜੇ ਆ ਜੀ, ਉਹ ਸਾਹਮਣੇ ਆਪਾਂ ਨੂੰ ਉੱਧਰ ਹੈ ਕਿੰਨੂਆਂ ਦਾ ਬਾਗ ਹੈਗਾ ਪਿੱਛੇ।
ਅੱਛਾ, ਨਾਲ ਹੀ ਕਿੰਨੂਆਂ ਦਾ। ਇਹ ਛੋਟਾ ਬਾਗ ਆ ਅੰਬਾਂ ਦਾ ਤੇ ਨਾਲ ਕਿੰਨੂ।
ਹਾਂਜੀ, ਨਾਲ। ਹਾਂਜੀ
ਇੱਥੇ ਫੇਮਸ ਜ਼ਿਆਦਾ ਕਿੰਨੂ ਨੇ।
ਹਾਂਜੀ, ਕਿੰਨੂ ਜ਼ਿਆਦਾ ਇੱਧਰ ਰਾਜਸਥਾਨ 'ਚ ਜ਼ਿਆਦਾ ਕਿੰਨੂ ਫੇਮਸ ਰਹਿੰਦੇ ਨੇ, ਕਿਉਂਕਿ ਇੱਧਰ ਫਿਰ ਉਸ ਹਿਸਾਬ ਦਾ ਫੂਡ ਰਹਿੰਦਾ ਹੈ, ਪਾਣੀ ਰਹਿੰਦਾ ਹੈ, ਉਹ ਫਿਰ ਕਿੰਨੂ ਹੀ ਜ਼ਿਆਦਾ ਚੱਲਦੇ ਨੇ।
ਹਾਂ ਹਾਂ, ਆਹ ਪਾਣੀ ਦੇ ਹਿਸਾਬ ਨਾਲ ਖੇਤੀ ਹੁੰਦੀ ਆ ਹਨਾ, ਕਣਕ ਝੋਨਾ ਘੱਟ ਆ, ਇਹ ਇਹ ਜ਼ਿਆਦਾ ਚੀਜ਼।
ਹਾਂਜੀ ਹਾਂਜੀ।
ਠੀਕ ਹੈ ਫਿਰ, ਚਲੋ ਦੇਖਦੇ ਆ। ਵੇਖਦੇ ਵੇਖਦੇ ਨਾਲ ਆਪਾਂ ਆ ਗਏ ਆ ਅੱਗੇ, ਤੇ ਮੈਂ ਤਾਂ ਆਖਿਆ ਇਹ ਛੱਪੜ ਆ, ਬਾਈ ਨੂੰ ਕਿਹਾ ਮੈਂ ਜੋਤ ਨੂੰ, ਮੈਂ ਕਿਹਾ ਛੱਪੜ ਬਣਿਆ, ਕਹਿੰਦਾ ਵੀ ਨਹੀਂ ਇਹ ਡਿੱਗੀ ਆ।
ਇਹ ਡਿੱਗੀ ਹੈ ਜੀ। ਇਹ
ਤੇ ਡਿੱਗੀ ਕਾਹਦੀ ਆ ਤੇ ਕੀ ਕਾਹਦੇ ਲਈ ਵਰਤੀ ਜਾਂਦੀ ਆ, ਵੀਰ ਨੂੰ ਪੁੱਛਦੇ ਆ। ਇਹ ਜੋਤ ਕਾਹਦੀ ਡਿੱਗੀ ਆ?
ਇਹ ਪਾਣੀ ਵਾਸਤੇ ਹੈ ਜੀ ਸਪੈਸ਼ਲ, ਕਿ ਜਿਵੇਂ ਹੁਣ ਖੇਤਾਂ 'ਚ ਉਹ ਆਉਂਦਾ ਨਾ, ਪਾਣੀ ਲੱਗਦਾ ਹੈ, ਤੇ ਕਈ ਵਾਰੀ ਹੁੰਦਾ ਕਿ ਆਪਾਂ ਖੇਤ 'ਚ ਪਹਿਲੋਂ ਪਾਣੀ ਲਾ ਚੁੱਕੇ ਹਾਂ ਤੇ ਪਾਣੀ ਫਿਰ ਵੀ ਆ ਰਿਹਾ, ਤੇ ਆਪਾਂ ਇਸ ਰਾਜਸਥਾਨ 'ਚ ਹੁੰਦਾ ਕਿ ਡਿੱਗੀਆਂ 'ਚ ਸਟੋਰ ਕਰ ਲੈਂਦੇ।
ਹਾਂਜੀ, ਹਾਂ
ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ ਆਪਾਂ ਡਿੱਗੀ 'ਚ ਸਟੋਰ ਕੀਤਾ ਹੋਇਆ ਪਾਣੀ ਹੈ ਜੀ।
ਹਾਂਜੀ ਹਾਂਜੀ
ਹੁਣ ਇਹਦੇ ਨਾਲ ਹੁੰਦਾ ਕਿ ਜਿਵੇਂ ਹੁਣ ਆਪਣੀ ਵਾਰੀ ਦੀ ਲੋੜ ਨਹੀਂ ਇੱਕ ਵਾਰ ਜ਼ਮੀਨ ਨੂੰ ਆਪਣੇ ਨੂੰ, ਤੇ ਜਦੋਂ ਆਪਾਂ ਨੂੰ ਜ਼ਮੀਨ ਨੂੰ ਬਾਅਦ ਚੋਂ ਲੋੜ ਪੈ ਸਕਦੀ ਹੈ ਜਾਂ ਜਦੋਂ ਬੰਦੀ ਆ ਜਾਂਦੀ ਹੈ ਨਹਿਰ ਦੀ, ਉਦੋਂ ਅਸੀਂ ਇਹਦੇ ਵਿੱਚੋਂ ਪਾਣੀ ਕੱਢ ਕੇ ਯੂਜ਼ ਕਰ ਸਕਦੇ ਹਾਂ ਜੀ।
ਹਾਂ ਹਾਂ, ਠੀਕ ਆ। ਇਹ ਮੰਨ ਲਓ ਇਹਦਾ ਇਹ ਆ ਵੀ ਜੇ ਨਹਿਰ ਪਿੱਛੋਂ ਬੰਦ ਹੋ ਗਈ ਤੇ ਥੱਲੇ ਬੋਰ ਨਹੀਂ ਕਰਦੇ, ਇਹਦੇ ਚੋਂ ਪਾਣੀ ਕੱਢ ਕੇ।
ਹਾਂਜੀ, ਇਹਦੇ ਵਿੱਚੋਂ ਪਾਣੀ ਆਪਾਂ ਕੱਢ ਕੇ ਨਾਲ ਦੀ ਨਾਲ ਯੂਜ਼ ਕਰ ਸਕਦੇ ਹਾਂ ਉਹਦੇ ਖੇਤਾਂ ਵਾਸਤੇ ਜੀ।
ਠੀਕ ਆ ਵੀਰੇ, ਠੀਕ ਆ। ਤੇ ਇਹ
ਹਜੇ ਇਹ ਛੋਟੀ ਹੈ ਜੀ, ਇਹ ਇੱਕ ਇੱਕ ਇਹ ਡਿੱਗੀ ਤਾਂ ਬਹੁਤ ਛੋਟੀ ਹੈ, ਆਪਾਂ ਤੁਹਾਨੂੰ ਉੱਧਰ ਹੋਰ ਦਿਖਾਵਾਂਗੇ, ਉੱਧਰ ਹੋਰ ਵੀ ਵੱਡੀ ਡਿੱਗੀ ਹੈਗੀ ਹੈ, ਇਸ ਤੋਂ ਵੀ ਬਹੁਤ ਜ਼ਿਆਦਾ ਵੱਡੀ ਹੈ ਜੀ।
ਉਹ ਇਸ ਤੋਂ ਵੱਡੀ ਆ। ਠੀਕ, ਮੰਨ ਲਓ ਇਹਦੇ 'ਚ ਇਹ ਆ ਬੰਦਾ ਲਾਹਾ ਵੀ ਲੈ ਸਕਦਾ, ਜਿਵੇਂ ਹੁਣ ਇਹਦੇ 'ਚ ਮੱਛੀ ਵੀ ਛੱਡ ਸਕਦਾ ਭਾਵੇਂ।
ਛੱਡ ਸਕਦਾ ਹੈ ਜੀ, ਉਹਦੇ ਨਾਲ ਵੀ ਆਪਾਂ ਨੂੰ ਬੈਨੀਫਿਟ ਹੋ ਸਕਦਾ ਹੈ। ਚਾਹੇ ਹੁਣ ਪਾਣੀ ਤਾਂ ਪਿਆ ਹੀ ਹੈ, ਖੜਾ ਹੀ ਹੈ, ਛੱਡਦੇ ਤਾਂ ਕਈ ਤੇ ਆਪਣੇ ਤਾਂ ਨਹੀਂ ਛੱਡਦੇ, ਉਵੇਂ ਛੱਡਦੇ ਆ, ਆਪਣੇ ਨਾਲ ਨਾਲ ਦੇ ਪਿੰਡਾਂ ਦੇ ਹੈਗੇ ਆ ਜੀ, ਉਹ ਮੱਛੀਆਂ ਛੱਡ ਦਿੰਦੇ ਆ ਜੀ।
ਹਾਂਜੀ, ਛੱਡਦੇ ਲੋਕ ਹੈਗੇ ਆ, ਛੱਡ ਦਿੰਦੇ ਆ।
ਨਾਲੇ ਉਧਰੋਂ ਵੀ ਬੈਨੀਫਿਟ ਮਿਲਦਾ ਰਹਿੰਦਾ, ਨਾਲੇ ਇੱਧਰੋਂ ਵੀ, ਫਿਰ ਦੋਨੇ ਪਾਸੇ ਬੈਨੀਫਿਟ ਰਹਿੰਦਾ ਜੀ।
ਹਾਂ ਵੇਖ, ਠੀਕ ਹੈ ਜੀ। ਇਹ ਵੇਖੋ ਜੀ, ਪਾਣੀ ਸਟੋਰ ਕਰਨ ਦਾ ਬਹੁਤ ਵਧੀਆ ਤਰੀਕਾ ਇਹਨਾਂ ਦਾ। ਤੇ ਇਹ ਰਾਜਸਥਾਨ ਸਾਰੇ 'ਚ ਹੀ ਆਈਆਂ ਜੀ ਡਿੱਗੀਆਂ। ਇਹ ਡਿੱਗੀ ਬਣਾਉਣੀ ਜਦੋਂ ਪਾਸ ਕਰਾਉਣੀ ਪੈਂਦੀ ਆ,
ਹਾਂਜੀ, ਇਹ ਸਰਕਾਰ ਵੱਲੋਂ ਨਾ ਪਾਸ ਕਰਾਉਣੀ ਪੈਂਦੀ ਹੈ ਪਹਿਲਾਂ ਜੀ, ਕਿ ਆਪਾਂ ਨੂੰ ਸਰਕਾਰ ਨੂੰ ਸਾਲ ਡੇਢ ਸਾਲ ਪਹਿਲਾਂ ਲੈਟਰ ਲਿਖ ਕੇ ਦੇਣਾ ਪੈਂਦਾ ਕਿ ਅਸੀਂ ਡਿੱਗੀ ਬਣਾਉਣਾ ਚਾਹੁੰਦੇ ਹਾਂ ਆਪਦੇ ਖੇਤ ਵਿੱਚ, ਆਪਦੇ ਪੈਸਿਆਂ ਤੇ ਬਣਾਵਾਂਗੇ, ਤੇ ਜਿੰਨੀ ਦੇਰ ਸਰਕਾਰ ਪਾਸ ਨਹੀਂ ਕਰਦੀ ਉਨੀ ਦੇਰ ਤੱਕ ਇਹ ਨਹੀਂ ਬਣਾ ਸਕਦੇ ਆਪਾਂ।
ਮੰਨ ਲਾ ਸਾਲ ਡੇਢ ਸਾਲ ਪਹਿਲਾਂ ਲੈਟਰ ਲਿਖਣੀ ਪੈਣੀ ਹੈ।
ਮਤਲਬ ਜਿਵੇਂ ਅੱਜ ਅਗਰ ਆਪਾਂ ਕਰ ਦਿੰਦੇ, ਜਿਵੇਂ ਹੁਣ ਮੈਂ ਅੱਜ ਜਾਂ ਕੱਲ੍ਹ 'ਚ ਕਰਦਾ, ਇਹ ਸਾਲ ਡੇਢ ਸਾਲ ਬਾਅਦ ਹੀ ਪਾਸ ਹੁੰਦੀ ਹੈ ਆਰਾਮ ਨਾਲ।
ਓਕੇ ਓਕੇ।
ਹੁਣ ਲੱਗਦਾ ਇਹ ਹੁਣ ਡੂੰਘੀ ਲਾ ਲਓ ਵੀਹ ਪੱਚੀ ਫੁੱਟ ਤਾਂ ਹੋਊਗੀ ਆਰਾਮ ਨਾਲ, ਪੰਦਰਾਂ ਵੀਹ ਫੁੱਟ ਤਾਂ ਹੈਗੀ ਹੈ ਜੀ।
ਤੇ ਕਿੰਨੀ ਕੁ ਡੂੰਘੀ ਹੋਊ ਵੀਰੇ? ਠੀਕ ਠੀਕ ਹੈ, ਠੀਕ ਹੈ।
ਬਾਕੀ ਦੇਖ ਸਕਦੇ ਹੋ ਲੰਮੀ ਵੀ ਤੁਸੀਂ ਆਪਦੇ ਹਿਸਾਬ ਨਾਲ ਦੇਖ ਸਕਦੇ ਹੋ ਤੁਸੀਂ ਹੈਗੀ ਹੈ ਜੀ।
ਹਾਂ ਹਾਂ, ਲੰਮੀ ਵੀ ਕਾਫੀ ਹੈ ਜੀ। ਹਾਂ, ਬਾਕੀ ਚਲੋ ਚੱਲਦੇ ਆਪਾਂ ਵੱਡੀ ਵੀ ਡਿੱਗੀ ਦੇਖਦੇ ਹਾਂ।
ਹਾਂਜੀ ਹਾਂਜੀ।
ਹਾਂਜੀ, ਚਲੋ ਜੀ। ਇਹ ਵਧੀਆ ਨਾ ਸਟੋਰ ਕਰਨ ਦਾ, ਪਾਣੀ ਸਟੋਰ ਕਰਨ ਦਾ ਤਰੀਕਾ ਬਹੁਤ ਵਧੀਆ। ਆ ਜਾਓ ਜੀ। ਲਓ ਜੀ, ਜਿਵੇਂ ਆਪਾਂ ਤੁਹਾਨੂੰ ਪਿੱਛੇ ਵਿਖਾਈ ਸੀ ਇੱਕ ਨਿੱਕੀ ਡਿੱਗੀ, ਤੇ ਇਹ ਆ ਵੱਡੀ ਡਿੱਗੀ, ਤਿੰਨ ਸੌ ਅਠਾਸੀ ਫੁੱਟ ਵੀਰ ਕਹਿੰਦਾ ਵੀ ਲੰਮੀ ਆ, ਤੇ ਡੂੰਘੀ ਵੀ ਉਨੀ ਆ, ਵੀਹ ਪੱਚੀ ਫੁੱਟ ਡੂੰਘੀ ਆ। ਤੇ ਉੱਥੇ ਐ ਬਾਈ ਫੁੱਟ ਡੂੰਘੀ ਆ। ਤੇ ਇਦਾਂ ਪਾਣੀ ਰਾਤ ਬਾਈ ਭਰ ਲਿਆ ਭਰ ਲਿਆ ਸੀ, ਹੁਣ ਇਹ ਖੇਤਾਂ ਲਾਉਣ ਲੱਗਿਆ। ਤੇ ਇਹ ਜੰਤਰ ਆ ਪੱਖਾ, ਜਿਹਦੇ ਨਾਲ ਵੀਰ ਪਾਣੀ ਕੱਢਦੇ ਆ। ਤੇ ਵਿਧੀ ਕੀ ਆ ਪਾਣੀ ਕੱਢਣ ਦੀ, ਉਹ ਤੁਹਾਨੂੰ ਵਿਖਾਉਣੇ ਆ। ਟਰੈਕਟਰ ਲਾ ਕੇ ਅੱਗੇ, ਟਰੈਕਟਰ ਕੋਈ ਵੀ ਆ ਲਾ ਕੇ ਅੱਗੇ, ਤੇ ਪੱਖਾ ਮਗਰ ਇਹਨਾਂ ਫਿੱਟ ਕੀਤੇ ਹੁੰਦੇ ਵੀਰ ਨਾਲ, ਤੇ ਇਹ ਪਾਣੀ ਭਰ ਰਹੇ ਆ ਪੱਖੇ 'ਚ। ਇਹ ਪਾਣੀ ਵੀਰ ਪਹਿਲਾਂ ਭਰਨਾ ਪੈਂਦਾ ਵਾ?
ਹਾਂਜੀ।
ਅੱਛਾ, ਫਿਰ ਪਾਣੀ ਚੱਕੂਗਾ ਪੱਖਾ।
ਹਾਂਜੀ, ਪਾਣੀ ਫਿਰ
ਠੀਕ ਹੈ ਵੀਰੇ। ਇਹ ਕਿੰਨੇ ਦਾ ਪੈਪ ਆ ਜਿਹੜਾ ਅੱਗੇ ਲੱਗਾ ਪੱਖੇ ਦੇ? ਅੱਠ ਅੱਠ ਦਾ ਬਹੁਤ ਤਗੜਾ ਪੈਪ ਆ। ਜਿਵੇਂ ਆਪਣੀਆਂ ਉਧਰ ਮੋਟਰਾਂ ਦੇ ਚਾਰ ਦੇ ਪੈਪ ਹੁੰਦੇ ਆ, ਪੰਜ ਦੇ ਪੈਪ ਆ, ਤੇ ਪਰ ਇਹ ਆ ਵੀ ਅੱਠ ਦਾ ਪੈਪ ਆ ਜੀ। ਨਾਲੇ ਪਾਣੀ ਪਿੱਛੋਂ ਖੁੱਲਾ ਮਿਲਣਾ ਇਹਨੂੰ। ਲਓ ਜੀ, ਭਰ ਗਿਆ ਵਾ, ਹੁਣੇ ਵੀਰ ਚਲਾਊਗਾ ਟਰੈਕਟਰ। ਤੇ ਥੱਲੇ ਵੀ ਰਹਿੰਦੇ ਕੀ ਲਾਇਆ ਵਾ? ਬੰਦ ਕਿਵੇਂ ਵੀਰ ਕੀਤਾ ਇਹਨੂੰ ਥੱਲਿਓਂ? ਫੁੱਟਬਾਲ ਲੱਗਾ। ਇਹ ਪਾਣੀ ਇੱਥੋਂ ਵੀਰ ਨੇ ਭਰ ਲਿਆ, ਪੈ ਵੀ ਭਰਤੀ ਨਾਲ। ਹੁਣ ਜਦੋਂ ਟਰੈਕਟਰ ਚਲਾਉਣਗੇ, ਪੱਖਾ ਚੱਲੂਗਾ ਤੇ ਫਿਰ ਵੇਖਿਓ ਕਿਵੇਂ ਆਵਾਂ ਹੁੰਦੇ ਆ ਵੀ ਦੋ ਆਪਣੇ ਤਾਂ ਦੋ ਦੋ ਤਿੰਨ ਤਿੰਨ ਬੋਰਾਂ ਜਿੰਨਾ ਪਾਣੀ ਕੱਢੂਗਾ। ਆਪਣੇ ਚਾਰ ਇੰਚ ਹੀ ਹੁੰਦੇ ਮਾ।
ਦੇਖ ਲੈ, ਸਾਹਮਣੇ ਹੀ ਆ ਸਾਡੇ, ਦੇਖ ਲਈ, ਦੇਖੀ ਜਾਏ ਹੁਣ ਕਿੰਨਾ ਕੱਢਦਾ ਆਪਾਂ।
ਹਾਂ, ਲਓ ਜੀ,
ਉਹ ਕਰਦੇ।
ਪੈ ਦੋ ਗੇੜਾ।
ਕੱਢ ਕੇ ਰੱਖੀ ਕਰ ਪਾ ਕੇ ਮੱਕੀਆਂ ਨੂੰ ਪਾਣੀ ਨਹੀਂ ਕਰ।
ਪਾਣੀ ਚਕਾਉਣ ਲਈ ਵੀ ਬੜੇ ਜੱਬ ਕਰਨੇ ਪੈਂਦੇ ਆ ਪਹਿਲਾਂ ਬਾਈ।
ਹਾਂਜੀ, ਕੱਢਣੇ ਪੈਂਦੇ।
ਲਓ ਜੀ,
ਹੁਣ ਤੁਸੀਂ ਦੇਖ ਤੇ
ਲਓ ਜੀ, ਇਹ ਬੋਰ ਵੇਖੋ ਤੇ ਭਰ ਗਿਆ ਮਿੰਟੋ ਮਿੰਟੀ ਖਾਲਾ ਤੇ ਖੁੱਲਾ ਹੀ ਆ। ਬੋਰ ਦਾ ਮੂੰਹ ਵੀ ਖੁੱਲਾ ਤੇ ਖਾਲੇ ਦਾ ਮੂੰਹ ਵੀ ਖੁੱਲਾ। ਤੇ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ, ਐ ਜਾਂਦਾ ਪਾਣੀ ਜਿਵੇਂ ਪਹਾੜਾਂ 'ਚ ਝਰਨਾ ਚੱਲਦਾ ਹੁੰਦਾ ਨਾ।
ਪਾਣੀ ਆਣਾ ਤੇ ਫਿਰ ਉਹ ਕਰਨ ਦੇ ਦਿੰਦੇ ਤੇ ਉਹ ਹੁੰਦਾ ਨਹੀਂ।
ਲਓ ਜੀ, ਆਪਾਂ ਚੜ ਗਏ ਮੋਟਰਸਾਈਕਲ ਤੇ ਤੇ ਪਿੰਡ ਘੁੰਮਦੇ ਘੁੰਮਦੇ ਤੇ ਜੋਤ ਕਹਿੰਦਾ ਵੀ ਤੁਹਾਨੂੰ ਇੱਕ ਨਵੀਂ ਚੀਜ਼ ਵਿਖਾ ਕੇ ਲਿਆਉਣੀ ਆ। ਪੁਰਾਣਾ ਟਾਈਪ ਦਾ ਘਰ ਆ ਤੇ ਉਹ ਹੁਣ ਬਹੁਤ ਸਜਾ ਕੇ ਰੱਖਿਆ ਵਾ ਤੇ
ਪੁਰਾਣੇ ਟਾਈਪ ਦਾ ਘਰ ਹੈ ਤੇ ਵਧੀਆ, ਮਤਲਬ ਲੜੀਆਂ ਲੁੜੀਆਂ ਲਾ ਕੇ ਤੇ ਲਾਈਟਾਂ ਲੂਟਾਂ ਲਾ ਕੇ ਫਾਰਮ ਹਾਊਸ ਟਾਈਪ ਰੱਖਿਆ ਬਣਾਇਆ।
ਉਹਨਾਂ ਪੂਰਾ ਮਤਲਬ ਸਜਾਵਟ ਕਰਕੇ ਰੱਖਿਆ ਵਾ। ਹਾਂ, ਬਾਕੀ ਇੱਕ ਇੱਥੇ ਵੇਖਣ ਵਾਲੀ ਬਹੁਤ ਜਿਹੜੀ ਵੇਖਣ ਵਾਲੀ ਚੀਜ਼ ਹੋਰ ਆ ਕਿ ਆਹ ਵੇਖੋ, ਦੂਰ ਦੂਰ ਤੱਕ ਖੇਤ ਦੀ ਨਿਗਾਹ ਮਾਰ ਲਓ, ਤੁਹਾਨੂੰ ਕੋਈ ਵਿੱਚ ਖੰਭਾ ਨਹੀਂ ਦਿਸੂਗਾ। ਜਿਵੇਂ ਆਪਣੇ ਪੰਜਾਬ 'ਚ ਪੰਜਾਬ 'ਚ ਜਿਵੇਂ ਆਪਣੇ ਖੰਭਿਆਂ ਨਾਲ ਹੀ ਜ਼ਮੀਨਾਂ ਭਰੀਆਂ ਹੁੰਦੀਆਂ, ਵੱਡੇ ਖੰਭੇ ਲੈਣਾ। ਇੱਥੇ ਜੇ ਤੁਹਾਡੇ ਘਰ ਨੂੰ ਵੀ ਖੰਭਾ ਆਉਣਾ ਤੇ ਉਹ ਸੜਕੇ ਸੜਕ ਆਉਣਾ ਵਾ। ਤੇ ਇਹ ਵੀ ਇੱਕ ਵਧੀਆ ਵੱਖਰੀ ਚੀਜ਼ ਆ। ਤੇ ਆਹ ਡਿੱਗੀਆਂ ਇੱਧਰ ਥਾਂ ਥਾਂ ਤੇ ਨੇ। ਆਹ ਇੱਕ ਹੋਰ ਡਿੱਗੀ ਆ ਗਈ ਆ। ਤੇ ਆਪਾਂ ਜਾ ਰਹੇ ਹਾਂ ਜੋਤ ਨਾਲ ਤੇ ਸਾਈਕਲ ਯਾਤਰਾ ਨਹੀਂ, ਹੁਣ ਮੋਟਰਸਾਈਕਲ ਯਾਤਰਾ। ਬਾਕੀ ਅਜੇ ਜ਼ਮੀਨਾਂ ਪੰਜਾਬ ਨਾਲ ਦੀਆਂ ਚੱਲ ਰਹੀਆਂ।
ਇੱਧਰ ਤੁਹਾਨੂੰ ਦਿਖਾ ਦਿੰਨੇ ਆ ਉਹ ਲਾਈਟ ਵਾਲੇ ਖੰਭੇ ਉਧਰ ਕਨੈਕਸ਼ਨ ਲੱਗਾ ਨਾ
ਹਾਂਜੀ, ਇਹ ਘਰ ਆ ਜਿੱਥੇ ਆਪਾਂ ਜਾਣਾ ਵਾ। ਲਓ ਜੀ,
ਉਹਨੂੰ ਪਰਲੇ ਪਾਸੇ ਬਣਾ ਕੇ ਦਿੱਤਾ ਬਾਹਰ ਘਰ,
ਲਓ ਜੀ, ਇਹ ਬਾਈ ਨੇ ਬਣਾਇਆ ਹੈ ਆਪਦਾ ਫਾਰਮ ਹਾਊਸ।
ਫਾਰਮ ਹਾਊਸ। ਹਾਂਜੀ
ਹਾਂਜੀ, ਇਹ ਮਤਲਬ ਬਣਾਇਆ ਪਰ ਦਿੱਤਾ ਪੁਰਾਣਾ ਟੱਚ ਆ ਤੇ ਮੋਡੀਫਾਈ ਕੀਤਾ ਆ। ਤੇ ਬਾਕੀ ਇੱਥੇ ਆਪ ਨਹੀਂ ਹੈਗੇ ਬਾਈ, ਪਤਾ ਕੀਤਾ ਆਪਾਂ। ਤੇ ਕੇਅਰ ਟੇਕਰ ਆ ਤੇ ਬਾਟੀਆਂ ਰਾਹ ਹੀ ਸੱਟੀਆਂ।
ਹਾਂਜੀ, ਕੇਅਰ ਟੇਕਰਾਂ ਨੂੰ ਆਪਾਂ ਪੁੱਛ ਸਕਦੇ ਹਾਂ,
ਹਾਂ, ਕੇਅਰ ਟੇਕਰ ਨੂੰ ਪੁੱਛਦੇ ਜਾ ਕੇ, ਜੇ ਤਾਂ ਅੰਦਰ ਕੋਈ ਉਹਨੇ ਆਖਿਆ ਵੀ ਦੇਖ ਲਓ ਤੇ ਫਿਰ ਆਪਾਂ ਤੁਹਾਨੂੰ ਨਾਲ ਸਾਂਝਾ ਜ਼ਰੂਰ ਕਰਾਂਗੇ।
ਜੇ ਆਪਾਂ ਨੂੰ ਦੇਖਣ ਦੇ ਦੇਣਗੇ ਤਾਂ।
ਇਸ ਪਾਸਿਓਂ ਆ ਗਏ ਰੋਡ ਤੋਂ ਤੇ ਇਸ ਘਰੇ ਆਏ ਸੀ। ਇਹ ਘਰ ਆ ਸਹਿਜੋਤ ਤੇ ਭਾਈ ਬਲਜਿੰਦਰ ਸਿੰਘ, ਉਹਨਾਂ ਦਾ ਘਰ ਆ ਜੀ। ਤੇ ਰਾਤ ਆਪਾਂ ਇੱਥੇ ਰੁਕੇ ਸੀਗੇ ਤੇ ਬਾਕੀ ਬੜੇ ਵਧੀਆ ਪਰਿਵਾਰ ਆ ਬੜਾ ਵਧੀਆ, ਮਾਣ ਇੱਜ਼ਤ ਕਰਨ ਵਾਲਾ ਹਨਾ, ਗੈਸਟ ਪ੍ਰਾਹੁਣਾ ਜਿਵੇਂ ਕਹਿੰਦੇ ਨਾ ਅਤਿਥੀ ਦੇਵ ਭਵ ਜਿਵੇਂ ਜੇਠਾ ਲਾਲ ਚ ਕਹਿੰਦੇ ਆ, ਤੇ ਉਵੇਂ ਹੀ ਵਧੀਆ ਪਰਿਵਾਰ ਆ ਤੇ ਬੜੀ ਸੇਵਾ ਕੀਤੀ, ਬੜਾ ਮਾਣ ਸਤਿਕਾਰ ਕੀਤਾ। ਲਓ ਜੀ, ਆਪਾਂ ਆ ਗਏ ਸਾਂ ਘਰੇ ਫਿਰ ਤੇ ਪ੍ਰਸ਼ਾਦਾ ਪਾਣੀ ਛਕ ਰਹੇ ਹਾਂ, ਸਵੇਰ ਦਾ ਸਮਾਂ ਵਾ ਤੇ ਭਾਜੀ ਬਲਜਿੰਦਰ ਸਿੰਘ ਜੀ ਨਾਲ ਬੈਠੇ ਨੇ ਤੇ ਇਹ ਸਾਨੂੰ ਰਾਹ ਬਾਰੇ ਦੱਸ ਰਹੇ, ਨੌਲੇਜ ਦੇ ਰਹੇ ਆ, ਸਾਨੂੰ ਗਾਈਡ ਕਰ ਰਹੇ ਆ ਤੇ ਬੜਾ ਵਧੀਆ ਰਾਹ ਹੈ ਨਾ। ਜੋ ਅਸੀਂ ਘਰੋਂ ਪਲਾਨ ਕਰਕੇ ਆਏ ਸੀ ਹੋਰ ਸੀਗਾ, ਪਰ ਜੋ ਇਹਨਾਂ ਦੱਸਿਆ ਉਹਦੇ ਵਿੱਚ ਜੋ ਸਾਨੂੰ ਵੇਖਣ ਵਾਲੀ ਚੀਜ਼ਾਂ ਬਹੁਤ ਮਿਲੀਆਂ ਨਾ ਭਾਜੀ।
ਹਾਂਜੀ ਹਾਂਜੀ, ਬਹੁਤ ਵਧੀਆ ਉਹ ਤਾਂ।
ਠੀਕ ਹੈ ਭਾਜੀ, ਤੇ ਬਾਕੀ ਪ੍ਰਸ਼ਾਦਾ ਪਾਣੀ ਛਕ ਕੇ ਸਾਈਕਲ ਆਪਣੇ ਤਿਆਰ ਆ ਤੇ ਅਗਲੇ ਸਫ਼ਰਾਂ ਨੂੰ ਨਿਕਲਦੇ ਆ। ਠੀਕ ਹੈ ਵਾਲਾ ਸਾਹਿਬ, ਚੜ੍ਹਦੀ ਕਲਾ।
ਬਿਲਕੁਲ ਜੀ।
ਤੇ ਲਓ ਜੀ, ਆਪਾਂ ਇੱਕ ਐਚ ਛੋਟੀ ਤੋਂ ਤੇ ਭਾਜੀ ਬਲਜਿੰਦਰ ਸਿੰਘ ਤੇ ਭੈਣ ਤੇ ਸਹਿਜੋਤ ਤੇ ਭੈਣ ਕਮਲਜੀਤ ਕੌਰ ਤੇ ਇਹਨਾਂ ਤੋਂ ਛੁੱਟੀ ਲੈ ਕੇ ਤੁਰਨ ਲੱਗੇ ਆ। ਤੇ ਘਰੋਂ ਆਪਾਂ ਹੁਣ ਛੁੱਟੀ ਲੈ ਕੇ ਪ੍ਰਸ਼ਾਦਾ ਪਾਣੀ ਛਕ ਲਿਆ ਵਾ ਤੇ ਹੁਣ ਇਹਨਾਂ ਤੋਂ ਛੁੱਟੀ ਲੈ ਕੇ ਆਪਾਂ ਚੱਲੇ ਆ ਅਨੂਪਗੜ੍ਹ ਵਾਲੀ ਸਾਈਡ ਨੂੰ। ਤੇ ਭਾਜੀ ਆਪਾਂ ਚੱਲੇ ਨੇ ਨਾਲ, ਅੱਗੇ ਰਾਹ ਦੱਸਣਗੇ ਨਾਲੇ ਤੇ ਰਾਹ ਪਾਉਣਗੇ। ਅੱਜ ਇਹ ਆਪਣੇ ਪੂਰੇ ਗਾਈਡ ਬਣੇ ਰਹੇ ਆ ਸਾਰੀ ਦਿਹਾੜੀ, ਇਹਨਾਂ ਨੇ ਸਾਰਾ ਕੱਲਾ ਕੱਲਾ ਜਿਹੜਾ ਪਿੰਡ ਆ, ਸ਼ਹਿਰ ਆ, ਸਾਨੂੰ ਸਮਝਾਤਾ ਵਾ। ਤੇ ਚਲੋ ਚੱਲਦੇ ਆ ਹੁਣ ਅੱਗੇ। ਲਓ ਜੀ, ਆਪਾਂ ਜਾ ਰਹੇ ਸੀਗੇ ਅੱਗੇ ਆਪਦੇ ਕੀ ਕਹਿੰਦੇ ਹੁੰਦੇ ਮੰਜ਼ਲਾਂ ਨੂੰ, ਭਾਜੀ ਛੱਡਣ ਜਾ ਰਹੇ ਬਲਜਿੰਦਰ ਸਿੰਘ ਤੇ ਆਪਾਂ ਨੂੰ ਅਰਮਾਨ ਮਿਲ ਗਿਆ ਰਾਹ 'ਚ। ਅੱਗੋਂ ਆਉਂਦਾ, ਆਪਾਂ ਇਹਦੇ ਘਰੇ ਵੀ ਗਏ ਸੀਗੇ ਪਰ ਆਪਾਂ ਨੂੰ ਲੱਭਾ ਨਹੀਂ ਇਹ। ਤੇ ਅਰਮਾਨ ਵੀ ਸਾਈਕਲ ਦਾ ਪੂਰਾ ਟ੍ਰੈਂਡਰ ਆ ਹਨਾ, ਰਾਤੀ ਤੁਹਾਨੂੰ ਸਾਈਕਲ ਵੀ ਵਿਖਾਇਆ ਸੀਗਾ, ਪੂਰਾ ਟ੍ਰੈਂਡ ਆ ਤੇ ਸਫ਼ਰ ਨੂੰ ਜੀ ਕਰਦਾ ਪਰ ਅਜੇ ਨਿਕਲਦਾ ਨਹੀਂ ਸਫ਼ਰਾਂ ਨੂੰ। ਹਾਂਜੀ, ਤੇ ਇੱਧਰ ਇਹ ਆਪਾਂ ਖੇਤਾਂ 'ਚ ਖੜੇ ਆ ਇੱਥੇ, ਇੱਧਰ ਹਾਂਜੀ ਦੋ ਐਚ ਖੜੇ ਆ, ਦੋ ਐਚ ਪਿੰਡ ਹੈ ਤੇ ਇੱਧਰ ਸਰੋਂ ਬੀਜੀ ਹੋਈ ਆ ਤੇ ਆ ਨਾਲ ਨਰਮਾ ਹੈ। ਤੇ ਬਾਕੀ ਤੇ ਫਸਲਾਂ ਜ਼ਿਆਦੀਆਂ ਨਰਮੇ ਦੀਆਂ ਜਾਂ ਬਾਗ ਨੇ ਤੇ ਸਰੋਂ ਜ਼ਿਆਦੀ ਹੈ ਨਾ ਜੀ, ਸਰੋਂ ਆ। ਤੇ ਇਹ ਵੀਰ, ਹਾਂਜੀ ਇਹ ਵੀਰ ਆ ਜੀ, ਆਪਣਾ ਕਿਹੜਾ ਪਿੰਡ ਹੈ? ਦੋ ਐਚ ਆਈ। ਕੀ ਨਾਮ ਆਪਣਾ ਵੀਰੇ? ਬਲਰਾਜ ਸਿੰਘ। ਇਹ ਬਲਰਾਜ ਸਿੰਘ ਵੀਰ ਇੱਥੇ ਹੀ ਕਹਿੰਦਾ ਵੀ ਮੇਰਾ ਪਿੰਡ ਦਾ ਨਾਮ ਬਲੌਗ 'ਚ ਜ਼ਰੂਰ ਆਉਣਾ ਚਾਹੀਦਾ।
ਟਰੈਕਟਰ ਤੇ ਆਉਣਾ ਸੀ।
ਹਾਂਜੀ, ਇਹ ਟਰੈਕਟਰ ਤੇ ਆ ਰਿਹਾ ਸੀ ਵੀਰ ਤੇ ਮਗਰ ਮਗਰ ਟਰੈਕਟਰ ਲਿਆ ਰਿਹਾ ਸੀ। ਲਓ ਜੀ, ਇਹ ਅੱਗੇ ਪਿੰਡ ਆ ਗਿਆ ਵਾ ਤੇ ਇੱਥੇ ਪੂਰੇ ਹੁਣ ਟੱਚ ਆਉਣ ਲੱਗ ਪਿਆ ਰਸਤਾਂ ਦਾ। ਹਾਂ ਵੀ ਕਿੱਦਾਂ, ਠੀਕ ਹੋ? ਇਹ ਹਾਂ ਹਾਂ, ਕਿਹੜਾ ਪਿੰਡ ਆ? P B ਸੰਤਾਲੀ web T V, P B ਸੰਤਾਲੀ web T V. ਇਹ ਕਿਹੜਾ ਆਪਣਾ ਪਿੰਡ ਵੀਰੇ?
ਨੌ ਜੀ, ਨੌ ਜੀ, ਹਾਂਜੀ।
ਹੈ ਨੌ ਜੀ। ਲਓ ਜੀ, ਹੋਰ ਵੀਰੇ ਠੀਕ ਠਾਕ ਹੋ? ਇਹ ਆ ਜੀ ਨੌ ਜੀ। ਹੋਰ ਭਰਾ, ਇਹ ਪਿੰਡ ਜਿਹੜਾ ਆਪਾਂ ਲੰਘ ਰਹੇ ਨੌ ਜੀ, ਇਹ ਵੀਰ ਇੱਥੇ ਖੜੇ ਸੀਗੇ ਪੰਜਾਬੀ ਭਰਾ ਤੇ ਇਹਨਾਂ ਨੇ ਆਵਾਜ਼ ਮਾਰੀ ਆ ਤੇ ਆਪਾਂ ਮਿਲਣ ਲੱਗੇ। ਆਪਾਂ ਵੀਰੇ ਬਸ ਜੈਸਲਮੇਰ।
ਜੈਸਲਮੇਰ?
ਹਾਂ, ਵੈਸੇ ਤਾਂ ਰਾਜਸਥਾਨ ਘੁੰਮਣਾ ਵਾ ਤੇ ਹੁਣ ਬੀਕਾਨੇਰ, ਬੀਕਾਨੇਰ ਤੋਂ ਜੈਸਲਮੇਰ।
ਠੀਕ ਹੈ। ਸਾਈਕਲ ਤੇ ਚੱਲੇ ਆ?
ਹਾਂਜੀ, ਸਾਈਕਲ ਤੇ। ਹਾਂ।
ਠੀਕ ਹੈ ਜੀ।
ਕੀ ਨਾਮ ਆਪਣਾ?
ਜਸਵਿੰਦਰ ਸਿੰਘ।
ਗੁਰਨੂਰ ਸਿੰਘ।
ਗੁਰਨੂਰ ਸਿੰਘ। ਚਲੋ ਠੀਕ ਹੈ ਵੀਰੇ, ਰਾਹ ਹੀ ਸਹੀ ਜਾ ਰਹੇ ਨਾ?
ਹਾਂਜੀ ਹਾਂਜੀ।
ਇਸ ਤੋਂ ਅੱਗੇ ਕਿਹੜਾ ਆਊਗਾ ਪਿੰਡ?
ਇਦੋਂ ਅੱਗੇ ਚੁੰਨਾ ਵਾਡਾ
ਵੱਡਾ ਆਊਗਾ।
ਚੂਨਾ, ਠੀਕ ਹੈ ਵੀਰੇ।
ਫਿਰ ਪਦਮਪੁਰ ਮੇਨ ਰੋਡ ਚੜ ਜਾਊ ਵੱਡੀ।
ਹਾਂ, ਆਪਣਾ ਜਿਹੜਾ ਬੁੱਢਾ ਜੌਲ ਜਿਹੜਾ ਗੁਰਦੁਆਰਾ ਸਾਹਿਬ ਆ।
ਹਾਂਜੀ,
ਉਹ ਸਿੱਧਾ ਹੀ ਹੈ।
ਅੱਛਾ ਜੀ।
ਪਦਮਪੁਰ ਤੋਂ ਸਿੱਧੀ ਨਾਲ ਜਾਊ ਸਿੱਧੀ।
ਠੀਕ ਹੈ ਵੀਰੇ। ਇਹ ਆਪਣੇ ਘਰ ਸਾਰੇ?
ਹਾਂਜੀ।
ਠੀਕ ਹੈ ਵੀਰੇ। ਕੀ ਨਾਂ ਦੱਸਿਆ ਇਸ ਪਿੰਡ ਦਾ?
ਨੌ ਜੀ।
ਨੌ ਜੀ, ਛੋਟੀ। ਅੱਛਾ, ਛੋਟੀ ਜੀ ਆ ਜੀ ਇਹ।
ਆਪਣਾ ਵੀਰ ਕਿਹੜਾ ਪਿੰਡ ਹੈ?
ਆਹੀ ਪਿੰਡ ਆਪਣਾ। ਹੋਰ ਕੋਈ ਸੇਵਾ?
ਅੱਛਾ, ਨੌ ਜੀ ਬਸ ਚੜ੍ਹਦੀ ਕਲਾ। ਕੀ ਨਾਮ ਆਪਣਾ ਵੀਰੇ?
ਰਾਜਦੀਪ।
ਰਾਜਦੀਪ ਸਿੰਘ ਜੀ, ਠੀਕ ਹੈ ਵੀਰੇ।
ਹਾਂਜੀ।
ਇੱਧਰ ਵੀਰੇ ਜ਼ਿਆਦੀਆਂ ਮੰਨ ਲਓ ਫ- ਫਸਲਾਂ?
ਫਸਲਾਂ ਹੁਣ ਹਾੜੀ 'ਚ ਸਰੋਂ, ਕਣਕ, ਜੌਂ, ਕੋਈ ਛੋਲੇ ਵੀ ਹੋਵੇ।
ਅੱਛਾ, ਠੀਕ ਆ।
ਪਰ ਸਾਡਾ ਏਰੀਆ ਜਿਹੜਾ ਇੱਥੇ ਪਾਣੀ ਥੋੜ੍ਹਾ ਜਿਹਾ ਠੀਕ ਆ, ਮੋਟਰਾਂ ਮਾਟਰਾਂ, ਇੱਥੇ ਕਣਕ ਹੀ ਜ਼ਿਆਦੇ।
ਅੱਛਾ ਜੀ, ਪਾਣੀ ਉਹ ਪਿੱਛੇ ਮੋਟਰ ਚੱਲਣ ਡਈ ਆ।
ਹਾਂ।
ਇਹ ਜਿਹੜਾ ਪਿੰਡ ਆਪਾਂ ਕ੍ਰਾਸ ਕਰ ਰਹੇ ਹਾਂ, ਇਹ ਚੂਨਾਵੜ। ਚੂਨਾਵੜ ਇਹ ਆਪਾਂ ਜਾ ਰਹੇ ਹਾਂ ਲਿੰਕ ਰੋਡਾਂ ਥਾਣੀ, ਪਿੰਡਾਂ ਵਿੱਚੋਂ ਦੀ ਹੁੰਦੇ ਹੁੰਦੇ। ਬਾਕੀ ਘੱਟਾ ਬਹੁਤ, ਪਾਊਡਰ, ਚਿੱਟਾ ਪਾਊਡਰ ਉੱਡ ਉੱਡ ਮੂੰਹ ਤੇ ਪਈ ਜਾਂਦਾ, ਲੀੜਿਆਂ ਤੇ ਪਈ ਜਾਂਦਾ, ਕੱਪੜਿਆਂ ਤੇ ਪਈ ਜਾਂਦਾ। ਘੱਟਾ ਬਹੁਤ ਇੱਧਰ। ਸੜਕਾਂ ਪੱਕੀਆਂ ਨੇ ਪਰ ਮਿੱਟੀ ਗੋਡੇ ਗੋਡੇ ਚੜੀ ਆ। ਐਡਵੈਂਚਰ ਹੋ ਰਿਹਾ ਵੱਖਰਾ ਹੀ ਆ। ਲਓ ਜੀ, ਚੂਨਾਵੜ ਤੋਂ ਆਪਾਂ ਚੜ ਗਏ ਆ ਹਾਈਵੇ ਤੇ ਕਾਫੀ ਭੀੜ ਭੜੱਕਾ ਹੈ। ਤੇ ਹੁਣ ਆਪਾਂ ਇਹ ਇਹ ਪੈ ਗਿਆ ਜੀ, ਸਿੱਧਾ ਰੋਡ ਜਾਊਗਾ ਪਦਮਪੁਰ ਵੱਲ। ਤੇ ਖਿੱਚੀ ਚੱਲਦੇ ਹੁਣ, ਰੇਸ ਖਿੱਚਦੇ ਆ। ਇਹ ਵੀਰ ਆ ਜਿਹੜਾ ਆਪਣੇ ਨਾਲ ਸਾਈਕਲ ਤੇ ਮੋਟਰਸਾਈਕਲ ਤੇ ਜਾ ਰਿਹਾ, ਇਹ ਦੱਸ ਰਹੇ ਹਾਂ, ਇਹਨਾਂ ਦੀ ਵਰਕਸ਼ਾਪ ਇੱਥੇ।
ਹਾਂਜੀ, ਉਹ ਆਪਣੀ ਵਰਕਸ਼ਾਪ ਹੈ ਜਿਹੜਾ।
ਅੱਛਾ ਵੀਰ ਜੀ, ਕੀ ਨਾਮ ਕੀ ਆਪਣਾ ਵੀਰੇ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।
ਲਖਵਿੰਦਰ ਸਿੰਘ, ਚੂਨਾਵੜ ਤੋਂ ਹੀ ਆ।
ਚੁੰਨਾਵੜ ਤੋਂ ਹਾਂ।
ਠੀਕ ਹੈ ਜੀ। ਛੋਟੇ ਸਿੰਘ ਦਾ ਨਾਮ ਕੀ ਹੈ ਜੀ?
ਇਹਦਾ ਨਾਮ ਹੈ ਜੀ ਪਰਮੀਤ ਸਿੰਘ, ਇਹ ਬੇਟਾ ਮੇਰਾ।
ਸਰਦਾਰੀ ਸਾਂਭੀ ਬੈਠਾ ਹੈ ਜੱਟ। ਠੀਕ ਹੈ, ਠੀਕ ਹੈ ਵੀਰੇ, ਚਲੋ।
ਮੈਂ ਕਹਿੰਦਾ ਹੋਰ ਕੋਈ ਚਾਹ ਪਾਣੀ ਸੇਵਾ ਕੋਈ?
ਨਾ ਵੀਰੇ, thank you. ਅਸੀਂ ਨਾ ਇੱਥੋਂ ਤੁਰੇ ਆ ਛੋਟੀ ਐਚ ਤੋਂ, ਛੋਟੀ ਐਚ ਇੱਕ ਤੋਂ।
ਆ ਦੋ ਐਕਸ ਤੋਂ।
ਹਾਂਜੀ ਹਾਂਜੀ, ਤੇ ਹੁਣ ਫਿਰ ਨਿਬੇੜ ਲਈਏ ਸਫ਼ਰ। ਓਕੇ ਵੀਰ ਜੀ। ਲਓ ਜੀ, ਲਓ ਜੀ, ਰਾਜਸਥਾਨ ਕੇ ਛੋਰੇ ਖੇਡ ਰਹੇ ਆ ਕ੍ਰਿਕਟ ਤੇ ਬੋਲਰ ਵੀ ਆ ਤੇ ਬੈਟਸਮੈਨ ਵੀ ਆ। ਵਾਹ ਜੀ ਵਾਹ, ਖੱਪ ਪਾਈ ਆ। ਤੇ ਇੱਧਰ ਨਿੱਕੀ ਪਨੀਰੀ ਆਪਣੇ ਸਾਈਕਲ ਦੇ ਦੁਆਲੇ। ਹਾਂਜੀ, ਕਿਵੇਂ? ਲਓ ਜੀ, ਆਪਾਂ ਕਰ ਰਹੇ ਆ ਕ੍ਰਾਸ ਰੱਤੇ ਵਾਲਾ। ਲਓ ਜੀ, ਰੱਤੇ ਵਾਲਾ ਪਾਰ ਕਰਕੇ ਤੇ ਇਹ ਬੋਰਡ ਮਿਲਿਆ ਆਪਾਂ ਨੂੰ ਪਦਮਪੁਰ। ਪਦਮਪੁਰ ਇੱਥੋਂ ਹੈਗਾ ਜੀ ਦਸ ਕਿਲੋਮੀਟਰ ਤੇ ਘੰਟੇ ਦਾ ਰਸਤਾ ਹੈਗਾ ਵਾ, ਘੰਟੇ ਦਾ ਥੋੜਾ ਪੌਣੇ ਘੰਟੇ ਦਾ ਰਸਤਾ ਹੈਗਾ ਜੇ ਕਿਤੇ ਨਾ ਖੜੇ ਸਾਹ ਸੂਹ ਲੈਣ ਵਿੱਚ। ਲਓ ਜੀ, ਰਾਜਸਥਾਨ ਦਾ ਪਹਿਲਾ ਟੋਲ ਆਪਾਂ ਨੂੰ ਪੈ ਗਿਆ ਤੇ ਇਹ ਨਿੱਕੇ ਰੋਡ ਤੇ ਟੋਲ ਲੱਗਾ ਆ। ਆਪਾਂ ਪਹੁੰਚ ਗਏ ਆ ਪਦਮਪੁਰ ਸ਼ਹਿਰ। ਪਦਮਪੁਰ ਸ਼ਹਿਰ 'ਚ ਆਪਾਂ ਵੜ ਗਏ ਆ ਤੇ ਹੁਣ ਆਪਾਂ ਇੱਥੋਂ ਹੋ ਜਾਣਾ ਬੁੱਢਾ ਜੋੜ ਤੇ ਇੱਥੋਂ ਆ ਰੋਡ ਜਾਂਦਾ ਵਾ ਜਿਹੜਾ ਆਪਾਂ ਹੁਣ ਇਹ ਚੌਂਕ ਇਹ ਮੁੜਨਾ ਵਾ ਬੁੱਢਾ ਜੋੜ ਵੱਲ ਨੂੰ। ਆ ਜਾਓ ਜੀ। ਹਾਂ ਵੀਰ ਜੀ, ਬੁੱਢਾ ਜੋੜ ਇੱਧਰ ਹੀ ਆ ਨਾ ਜੀ? ਠੀਕ ਹੈ ਜੀ। ਲਓ ਜੀ, ਆ ਬੱਲੇ, ਇੱਥੋਂ ਅਠਾਈ ਕਿਲੋਮੀਟਰ ਆ ਜੀ ਗੁਰਦੁਆਰਾ ਸਾਹਿਬ ਬੁੱਢਾ ਜੋੜ।
ਅਜੇ ਤਾਂ ਰੇਤਾ ਦੇ ਟਿੱਬੇ ਹੋਣੇ ਅੱਗੇ।
ਅੱਗੇ ਤਾਂ
ਅਸਲੀ ਅਸਲੀ ਰਾਜਸਥਾਨ ਤਾਂ ਜੇ ਸ਼ੁਰੂ ਹੋਣਾ ਵਾ, ਉਹ ਵੀ ਅੱਗੇ ਅਜੇ ਕੋਈ ਪੰਜਾਹ ਸੌ ਕਿਲੋਮੀਟਰ ਜਾ ਕੇ ਅਨੂਪਗੜ੍ਹ ਤੋਂ ਅੱਗੇ ਜਿਹੜੇ ਟਿੱਬੇ ਸ਼ੁਰੂ ਹੋਣਗੇ, ਜਿਹੜਾ ਅਸਲੀ ਰਾਜਸਥਾਨ ਆ। ਲਓ ਜੀ, ਆਪਾਂ ਰੋਡ ਰੋਡ ਜਾ ਰਹੇ ਤੇ ਗਰਮੀ ਵਾਹਵਾ ਤੇ ਪਾਣੀ ਆਪਣਾ ਗਿਆ ਸੀ ਮੁੱਕ, ਤੇ ਇੱਥੇ ਇੱਕ ਮੰਦਿਰ ਆਇਆ ਜੀ, ਤੇ ਮੰਦਿਰ ਦੇ ਨਾਲ ਲੱਗਾ ਹੈ ਫਿਲਟਰ, ਐਰੋ ਪਾਣੀ ਆ, ਤੇ ਪਾਣੀ ਭਰਦੇ ਆ ਤੇ ਫਿਰ ਅੱਗੇ ਚੱਲਦੇ ਆ। ਤੇ ਪਾਣੀ ਆਪਾਂ ਲਿਆ ਭਰ ਇੱਥੋਂ, ਤੇ ਇਹ ਮੰਦਿਰ ਸੀਗਾ ਨਾਲ ਲੱਗਾ ਵਾ ਐਰੋ, ਤੇ ਇਹ ਅੰਕਲ ਖੜੇ ਆ, ਤੇ ਇਹਨਾਂ ਤੋਂ ਆਪਾਂ ਦੁਕਾਨ ਤੋਂ ਲੈ ਲਿਆ ਸੁੱਕਾ ਦੁੱਧ। ਦੁੱਧ ਨਹੀਂ ਮਿਲਦਾ ਇੱਥੇ ਪੈਕਟਾਂ ਦਾ, ਸੁੱਕਾ ਦੁੱਧ ਲੈ ਲਿਆ ਆਪਾਂ। ਤੇ ਆਪਾਂ ਚੱਲੇ ਸੀ ਤੇ ਵੀਰ ਜੀ ਆਏ ਨੇ, ਇਹ ਆਪਾਂ ਨੂੰ ਵੇਖ ਕੇ ਖੜੇ ਨੇ। ਹੋਰ ਵੀਰ ਜੀ ਕੀ ਹਾਲ ਚਾਲ ਆ?
बढ़िया जी बढ़िया, अपने बहुत मस्त।
ਵਧੀਆ ਬਾਈ। ਕਿਆ ਨਾਮ ਹੈ ਆਪਕਾ?
ਰਾਜਿੰਦਰ ਕੁਮਾਰ ਹੈ ਜੀ।
ਰਜਿੰਦਰ ਕੁਮਾਰ ਜੀ। ਕਿਹੜਾ ਪਿੰਡ ਹੈ ਵੀਰੇ ਆਪਣਾ?
ਆਪਣਾ ਲੱਗੇ ਹੈ ਤਿੰਨ ਆਰ ਬੀ ਇਹ, ਤੁਹਾਨੂੰ ਵੇਖ ਕੇ ਰੁਕੇ ਸੀ।
ਤਿੰਨ ਆਰ ਬੀ। ਠੀਕ ਠੀਕ ਹੈ ਜੀ।
ਹਾਂਜੀ, ਤਿੰਨ ਆਰ ਬੀ ਇਹ।
ਕਿੱਧਰ ਨੂੰ ਜਾ ਰਹੇ ਤੁਸੀਂ?
ਉਧਮਪੁਰ ਜਾ ਰਹੇ ਸੀ ਸ਼ਹਿਰ ਜੀ।
ਅੱਛਾ, ਵੇਖ ਕੇ ਰੋਕੇ।
ਹਾਂਜੀ, ਵੇਖ ਕੇ ਰੁਕੇ, ਤੁਹਾਨੂੰ ਦੇਖ ਕੇ ਬਹੁਤ ਖੁਸ਼ੀ ਮਿਲ ਕੇ ਤੁਹਾਨੂੰ।
ਠੀਕ ਹੈ ਵੀਰੇ, ਠੀਕ ਹੈ ਵੀਰ ਜੀ, ਠੀਕ। ਰੋਡੇ ਰੋਡ ਆਪਾਂ ਜਾ ਰਹੇ ਹਾਂ ਬੁੱਢਾ ਜੋੜ ਗੁਰਦੁਆਰਾ ਸਾਹਿਬ, ਤੇ ਇਹ ਰਾਹ 'ਚ ਰੁਕੇ ਹਾਂ, ਛਾਂ ਚੰਗੀ ਸੀ ਤੇ ਨਾਲ ਇੱਥੇ ਬਹਿਣ ਨੂੰ ਜਗ੍ਹਾ ਸੀ ਤੇ ਮੰਜਾ ਵੀ ਪਿਆ। ਤੇ ਦੁੱਧ ਆਪਾਂ ਉੱਥੋਂ ਲੈ ਲਿਆ ਸੀਗਾ ਦੁਕਾਨ ਤੋਂ, ਜਿੱਥੋਂ ਆਪਾਂ ਪਾਣੀ ਭਰਿਆ ਸੀ ਮੰਦਿਰ ਕੋਲੋਂ। ਇਹ ਸੁੱਕਾ ਦੁੱਧ ਲਿਆ ਅੱਜ, ਸੁੱਕਾ।
ਹੂੰ
ਤੇ ਹੁਣ ਆਪਾਂ ਕਦੀ ਚਾਹ ਬਣਾਈ ਨਹੀਂ ਸੁੱਕੇ ਦੁੱਧ ਦੀ, ਤੇ ਪਹਿਲੀ ਵਾਰ ਆਪਾਂ ਐਕਸਪੈਰੀਮੈਂਟ ਕਰਦੇ ਹਾਂ। ਤੇ ਆਪਾਂ ਬੋਤਲ 'ਚ ਹੀ ਪਾ ਲੈਣ ਲੱਗੇ ਹਾਂ ਪਾਣੀ 'ਚ।
ਉਹ ਮੈਨੂੰ ਤਾਂ ਐ ਸੀ ਗਿੱਲਾ ਯਾਰ।
ਅੱਛਾ, ਦੁੱਧ ਵੀ ਗਿੱਲਾ ਸੀ ਤੇ ਉਹ ਗਿੱਲਾ ਹੀ ਹੋਇਆ ਨਾ ਹੁਣ ਜਦੋਂ ਪਾਣੀ 'ਚ ਪਾਤਾ ਆਪਾਂ।
ਹੋਰ ਮੈਨੂੰ ਨਹੀਂ, ਮੈਨੂੰ ਇਹ ਦੂਜਾ ਪੈਕਟ ਮਿਲਿਆ ਤਾ। ਜਾਣ ਪਛਾਣ ਬਹੁਤ ਆ ਯਾਰ।
ਲਓ ਜੀ, ਬਹੁਤ ਬਾਈ ਤੇਰੀ ਤਾਂ ਬਹੁਤ ਬਣੀ ਆ। ਇਧਰ ਨਾਲ ਛਿੱਟੀਆਂ ਜਾ ਰਹੀਆਂ ਤੇ ਵੀਰ ਕਹਿੰਦਾ ਛਿੱਟੀਆਂ ਲਵਾ ਦੇਵੇ, ਤੇ ਬਾਈ ਕਹਿੰਦਾ ਮੈਨੂੰ ਹੱਥ ਖੜਾ ਕਰਕੇ ਗਿਆ।
ਛਟੀਆਂ ਥੋੜੀ, ਉਹ ਜਾਣ ਪਛਾਣ ਹੀ ਬਹੁਤ ਆ ਯਾਰ ਸਾਡਾ।
ਇਹ
ਯਾਰ ਸਾਡਾ ਜ਼ਿਲ੍ਹਾ ਇੱਥੇ ਦਾ ਤੇ ਤੇਰਾਂ ਨੰਬਰ ਸਾਡਾ ਤੇਰਾਂ।
ਤੇਰਾ ਨਹੀਂ ਕਸੂਰ, ਤੇਰਾ ਜ਼ਿਲ੍ਹਾ ਸੰਗਰੂਰ। ਉਹ ਡੁੱਲੀ ਜਾਂਦਾ ਬਾਈ ਜੀ।
ਕਿੱਥੋਂ ਆ ਗਿਆ? ਲੈ ਹੁਣ ਕੀ ਕਰਾਂ ਦੱਸ ਹੁਣ ਫੇਰ ਆ ਗਿਆ।
ਲਓ ਜੀ, ਕੋਈ ਨਹੀਂ,
ਹੈਲੋ ਗਾਇਸ, ਕਿਉਂ ਬਾਲੀ ਚੜਾਈ ਯਾਰ।
ਉਹਨੇ ਹੱਥ ਨਹੀਂ ਖੜਾ ਕੀ।
ਕੀਤਾ ਕੀਤਾ ਉਹਨੇ। ਆਵਾਜ਼ ਸੁਣੇ ਚ, ਆਵਾਜ਼ ਸੁਣ, ਆਵਾਜ਼ ਸੁਣ, ਆਵਾਜ਼ ਸੁਣੇ ਚ।
ਆ ਜਾ ਯਾਰ,
ਉਹ ਆ ਗਿਆ ਸਾਡਾ ਸੁਰੇਸ਼, ਸਾਡਾ ਸੁਰੇਸ਼ ਆ ਗਿਆ, ਸਾਡਾ ਸੁਰੇਸ਼ ਆ ਗਿਆ।
ਇਹ ਜਾਂਦੇ ਆਉਂਦੇ ਨੇ ਹੱਥ ਮਾਰੀ ਜਾਂਦਾ ਹੈ। ਆਪਾਂ ਇੱਥੇ ਖੜੇ ਟੋਬੇ ਕੋਲ, ਤੇ ਦੁੱਧ ਆਪਾਂ ਲੈ ਲਿਆ, ਸੁੱਕੇ ਪੈਕਟ ਲੈ ਲਏ, ਤੇ ਹੁਣ ਆਪਾਂ ਇੱਥੇ ਚਾਹ ਬਣਾਉਣ ਲੱਗੇ ਆ। ਚਲੋ ਮਖੌਲ ਬਹੁਤ ਹੋ ਗਿਆ, ਸਮਝਾ ਵੀ ਚਾਹੀਦਾ ਸਫ਼ਰ, ਤੁਹਾਨੂੰ ਪਤਾ ਉਦਾਂ ਸਫ਼ਰ ਕਟੀਂਦਾ ਨਹੀਂਗਾ ਤੇ ਬੰਦਾ ਬੋਰ ਹੋ ਜਾਂਦਾ।
ਉਹ ਵਿਖਾ ਦੇ ਹੁਣ, ਕਰਿਆ ਨਹੀਂ ਖੜਾ ਫੇਰ।
ਨਾ ਕਿਤੇ ਉਹ ਲੰਘ ਜਾ ਲੰਘ ਜਾ।
ਅੱਛਾ,
ਕੀ ਹਾਲ ਆ ਜੀ?
ਲੈ ਵਿਖਾ ਹੁਣ।
ਉਹ ਮੈਨੂੰ ਮਾਰਿਆ। ਹਾਂਜੀ ਬਾਈ ਜੀ, ਹੋਰ ਠੀਕ ਠਾਕ ਆ? ਚਾਹ ਪੀਈਏ? ਨਹੀਂ? ਅੱਛਾ ਠੀਕ ਆ। ਲਓ ਜੀ, ਇੱਧਰ ਕਮਾਦ ਵੀ ਚੰਗਾ, ਕਮਾਦ ਚੰਗਾ ਇੱਧਰ।
ਹੁਣ ਹੁਣ ਤਾਂ ਯਕੀਨ ਹੈ?
ਮੈਂ ਘਲਾੜੇ ਲੱਗੇ ਆ ਤੇ ਕਮਾਦ ਚੰਗਾ। ਇਹਦੇ ਵੀਰ ਪਾਣੀ ਹੋਰ ਪਾਲਾ।
ਨਹੀਂ ਹੁਣ, ਨਹੀਂ ਹੁਣ ਤਾਂ ਯਕੀਨ ਆ ਗਿਆ।
ਹਾਂ, ਉਹ ਮੈਨੂੰ ਕਰਕੇ ਗਿਆ। ਹਾਂ, ਆ ਪਾਣੀ ਬੋਤਲ ਇੱਥੇ ਰਹੀ।
ਪੰਜਾਬੀ ਬੜੇ ਆ ਇੱਥੇ, ਅਜੇ ਤੱਕ ਪੰਜਾਬ ਹੀ ਚੱਲੀ ਜਾਂਦਾ ਯਾਰ, ਹਨਾ?
ਇਹ ਇੱਕ ਇਹ ਵੀ ਗੱਲ ਹੈਗੀ, ਜਿਵੇਂ ਪੰਜਾਬ 'ਚ ਪਤਾ ਨਹੀਂ, ਪਰ ਇੱਥੇ ਹਰੇਕ ਬੰਦਾ ਪੰਜਾਬੀ ਹੱਥ ਖੜਾ ਕਰਕੇ ਤੇ ਖੜ ਕੇ ਲੰਘਦਾ ਹਨਾ।
ਹਾਂ, ਉਂਝ ਵੀ ਸਰਦਾਰ ਨੇ ਸਾਰੇ।
ਸਰਦਾਰ ਬੰਦੇ ਇੱਕ ਇਹ ਆ ਵੀ ਵਧੀਆ ਬੰਦੇ ਯਾਰ। ਤੇ ਲਓ ਜੀ, ਆਪਾਂ ਸਮਾਨ ਸਾਰਾ ਕੱਢ ਲਿਆਂਦਾ, ਸਮਾਨ ਸਾਲਾ। ਅੱਜ ਫਿਰ ਆਪਣੀ ਡਿਊਟੀ ਲੱਗੀ ਸਮਾਨ ਦੀ। ਤੇ ਚੁੱਲ੍ਹਾ, ਭਾਂਡਾ ਤੇ ਪੰਜੀਰੀ, ਖੰਡ, ਚਾਹ ਪੱਤੀ, ਤੇ ਅੱਜ ਆਪਾਂ ਕੁਰਸੀ ਵੀ ਲਾ ਲਈ। इसको ऐसे करते हैं, ऐसे लग जाता है और ऐसे करके
ਸਮਾਨ ਤੂੰ ਕੁਛ ਲੱਗਿਆ ਨਹੀਂ, ਐਸੇ ਕਰਕੇ ਲਗਾ ਨਹੀਂ।
लगा नहीं, नहीं फिर ऐसे लगा करते हैं ना, वो गलत हो गया था। ऐसे करते हैं इसको, ऐसे। ठीक है जी, ये फिट हो गया।
ਤੂੰ ਸਮਾਨ ਲਿਆਇਆ ਕਿਉਂ ਨਹੀਂ ਨਾਲ?
ਆਦਾ
ਆ ਸਾਰਾ ਆ ਮੈਂ ਫੜਾਇਆ ਤੈਨੂੰ। ਚਲੋ ਆ ਵੀ ਸਿਲੰਡਰ ਜਾ ਆ ਵੀ
ਇਹ ਬਾਤ ਹੀ ਲੱਗੇ ਤੇਰੇ।
ਲਿਆਇਆ ਕਰੋ ਜਦੋਂ ਟੂ ਬਾਹਰ ਆਉਂਦੇ ਹੋ ਨਾ, ਸਮਾਨ ਤਾਂ ਚਾਹੀਦਾ।
ਠੀਕ ਹੈ ਸਰ, ਹਾਂਜੀ। ਆ ਤੁਸੀਂ ਭਾਜੀ ਕੀ ਕਰਤਾ ਇਹਨੂੰ? ਆ ਵੇਖੋ, ਲੱਤ ਨਹੀਂ ਖੜਦੀ ਪਈ, ਪੋਲੀਓ ਹੋ ਗਿਆ ਇਹਨੂੰ।
ਧੋਤਾ ਹੈ।
ਲਓ ਜੀ, ਦੁੱਧ ਆਪਾਂ ਗਰਮ ਕਰ ਲਿਆ ਤੇ ਪਹਿਲਾਂ ਗਲਾਸਾਂ 'ਚ ਪਾਉਣ ਡਏ ਕੌਫੀ ਤੇ ਫਿਰ ਘੋਲਾਂਗੇ। ਲਓ ਜੀ, ਦੁੱਧ ਪਾ ਰਹੇ ਹਾਂ ਕੌਫੀ 'ਚ। ਪੰਜੀਰੀ ਨੇ ਟੇਸਟ ਬਣਾਤਾ ਜਾਂਦਾ ਨਾ ਕੌਫੀ ਦਾ।
ਸਟਰੋਂਗ ਹੈ ਕਾਫੀ ਪੂਰੀ।
ਹੂੰ
ਤਿੰਨ ਭਾਲੇ ਨੇ ਆਪਾਂ।
ਹੂੰ ਹਾਂਜੀ, ਆਪਾਂ ਕੌਫੀ ਪੀ ਕੇ ਤੇ ਇੱਥੋਂ ਨਿਕਲੇ ਸੀਗੇ ਤੇ ਅੱਗੇ ਆਪਣੇ ਪੰਜਾਬੀ ਭਰਾ ਮਿਲ ਗਏ। ਤੇ ਜਿਵੇਂ ਸਾਰਿਆਂ ਨੇ ਗਾਣਾ ਸੁਣਿਆ ਵਾ ਕਿ ਮੁੰਡਾ ਲਾਈਨ ਮੈਨ ਲੱਗਿਆ ਬਿਜਲੀ ਮਹਿਕਮੇ 'ਚ, ਤੇ ਵੀਰ ਬਿਜਲੀ ਮਹਿਕਮੇ 'ਚ ਆ ਤੇ ਤਾਰਾਂ ਤੂਰਾਂ ਫਿੱਟ ਕਰਦੇ, ਖੰਭੇ ਲਾਉਂਦੇ ਹਨਾ ਬਿਜਲੀ ਮਹਿਕਮੇ ਦੇ। ਤੇ ਇਹ ਤਿੰਨ ਭਰਾ ਨੇ ਤੇ ਇਹਨਾਂ ਨਾਲ ਗੱਲ ਕਰਦੇ ਆਪਾਂ। ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਕੋਮਲ ਸਿੰਘ।
ਕੋਮਲ ਸਿੰਘ ਹੈ ਜੀ। ਤੇ ਆਪਣਾ ਵੀਰ ਜੀ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ ਵੀਰ ਜੀ।
ਪ੍ਰਦੀਪ ਸਿੰਘ।
ਪ੍ਰਦੀਪ ਸਿੰਘ। ਤੇ ਕੰਮ ਆਪਣਾ ਕੀ ਹੈ ਜੀ?
ਆਈ ਹੈ ਬਿਜਲੀ ਵਾਲੀ।
ਮੰਨ ਲਓ ਤਾਰਾਂ ਤੂਰਾਂ ਪਾਉਣੀਆਂ ਤੇ ਮੰਨ ਲਓ ਜੇ ਕੋਈ ਫਾਲਟ ਪੈਣਾ ਤੇ ਸਹੀ ਗੱਲ।
ਬਿਜਲੀ ਦਾ ਕੰਮ। ਹਾਂਜੀ ਹਾਂਜੀ। ਹਾਂ, ਲਾਈਨ 'ਚ ਕੋਈ ਫਾਲਟ ਪਵੇ ਤਾਂ ਚਾਲੂ ਕਰਨਾ ਕਰਦੇ।
ਅੱਛਾ ਅੱਛਾ, ਉਹ ਲਾਈਨਾਂ ਸਿੱਧੀਆਂ ਕਰਦੇ ਜੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਇਹ ਪੰਜਾਬੀ ਭਰਾ ਮਿਲੇ ਤੇ ਵੇਖ ਕੇ ਆਪਾਂ ਰੁਕੇ ਹੋਏ ਸੀਗੇ। ਆਪਾਂ ਜਾ ਰਹੇ ਹਾਂ ਜੀ ਬੁੱਢਾ ਜੋੜ ਗੁਰਦੁਆਰਾ ਸਾਹਿਬ ਵੱਲ। ਤੇ ਗੁਰਦੁਆਰਾ ਸਾਹਿਬ ਇੱਥੋਂ ਰਹਿ ਗਿਆ ਜੀ ਪੰਜ ਕਿਲੋਮੀਟਰ ਰਹਿ ਗਿਆ ਆਪਣੇ ਕੋਲੋਂ। ਤੇ ਟਾਈਮ ਵੀ ਤਕਰੀਬਨ ਤਕਰੀਬਨ ਪੌਣੇ ਕੁ ਪੰਜ ਦਾ ਹੋ ਗਿਆ ਵਾ। ਤੇ ਜਾ ਕੇ ਹੁਣ ਦੇਖਦੇ ਹਾਂ ਕੀ ਬਣਦਾ ਵਾ ਉੱਥੇ। ਵੈਸੇ ਤਾਂ ਇੱਥੇ ਰਹਿਣ 'ਚ ਹੁਣ ਫਾਇਦਾ ਲੱਗਦਾ ਮੈਨੂੰ, ਕਿਉਂਕਿ ਸੂਰਜ ਬਹੁਤ ਥੱਲੇ ਆ ਗਿਆ ਵਾ। ਬਾਕੀ ਗੁਰਦੁਆਰਾ ਸਾਹਿਬ ਜਾ ਕੇ ਦੇਖਦੇ ਹਾਂ ਕਮਰਾ ਜੇ ਮਿਲਦਾ ਕਿ ਨਹੀਂ ਮਿਲਦਾ। ਜੇ ਕਮਰਾ ਕੁਮਰਾ ਮਿਲ ਗਿਆ ਫਿਰ ਆਪਾਂ ਦੇਖਾਂਗੇ। ਬਾਕੀ ਕੱਪੜੇ ਕੁੱਪੜੇ ਆਪਣੇ ਜਿਹੜੇ ਧੋਣ ਵਾਲੇ ਆ ਧੋ ਲਾਂਗੇ। ਇਹ ਆ ਜੀ ਰਾਜਸਥਾਨ ਦੀ ਗਊ ਮਾਤਾ। ਹਾਂਜੀ, ਗਊਸ਼ਾਲਾ ਸੇ। ਠੀਕ ਹੈ ਜੀ। ਹਾਂਜੀ, ਤੇ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਸਾਹਿਬ, ਅ ਬੁੱਢਾ ਜੌੜ ਗੁਰਦੁਆਰਾ ਸਾਹਿਬ ਹੈ ਜੀ। ਤੇ ਇਹ ਗੁਰਦੁਆਰਾ ਸਾਹਿਬ ਦਾ ਮੁੱਖ ਗੇਟ ਹੈ ਜੀ। ਇਹ ਆ ਜੀ ਗੁਰਦੁਆਰਾ ਸਾਹਿਬ ਬੁੱਢਾ ਜੌੜ। ਤੇ ਚੱਲਦੇ ਹਾਂ ਅੰਦਰ ਆਪਾਂ। ਅੱਗੇ ਆ ਗੇਟ, ਇਹ ਮੇਨ ਗੇਟ ਹੈ ਜੀ ਸੰਗਤ ਵਾਸਤੇ। ਤੇ ਆਪਾਂ ਸਾਈਕਲ ਚਾ ਕੇ ਚੱਲਦੇ ਹਾਂ ਅੱਗੇ, ਅਗਲੇ ਗੇਟ ਥਾਣੀ। ਤੇ ਇਹ ਆ ਜੀ ਮੇਨ ਗੁਰਦੁਆਰਾ ਸਾਹਿਬ ਬੁੱਢਾ ਜੌੜ। ਤੇ ਚਾਬੀ ਮਿਲ ਗਈ ਕਮਰੇ ਦੀ ਆਪਾਂ ਨੂੰ, ਦੋ ਸੌ ਪੈਂਤੀ ਨੰਬਰ ਕਮਰਾ ਮਿਲਿਆ ਆਪਾਂ ਨੂੰ। ਤੇ ਸਾਈਕਲ ਆਪਾਂ ਲਾ ਕੇ ਸਮਾਨ ਲਾ ਲਿਆ, ਤੇ ਸਮਾਨ ਲਾ ਕੇ ਤੇ ਹੁਣ ਆਪਾਂ ਕੱਪੜੇ ਧੋਨੇ ਇੱਥੇ, ਕਿਉਂਕਿ ਅੱਜ ਟਾਈਮ ਹੈਗਾ ਆਪਣੇ ਕੋਲ। ਤੇ ਜਿਹੜੇ ਕੱਪੜੇ ਆਪਾਂ ਮੈਲੇ ਆ ਉਹ ਆਪਾਂ ਇੱਧਰ ਧੋਨੇ ਆ। ਤੇ ਇੱਧਰ ਬਾਥਰੂਮ ਵਿੱਚ ਗੋਗੀ ਭਾਈ ਲੱਗਾ ਪੂਰੇ ਕੱਪੜੇ ਧੋਣ।
ਆਜੋ, ਮਦਦ ਕਰਾ ਦੋ।
ਤੇ ਬਾਥਰੂਮ ਤੇ ਕੱਢਦੇ ਕੱਪੜੇ ਆਪਾਂ ਵੀ ਧੋਨੇ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂਜੀ ਭਾਜੀ, ਆਉਂਦੀ ਹੈ ਘਰ ਦੀ ਯਾਦ ਹੈ?
ਸਹੀ ਗੱਲ ਆ ਭਰਾਵਾ, ਧੰਨ ਹੀ ਹੈ ਜਨਾਨੀਆਂ। ਬਾਕੀ ਸਫਰਾਂ 'ਚ ਇਹ ਚੀਜ਼ਾਂ ਜ਼ਰੂਰੀ ਹੈ। ਇਹ ਤੁਹਾਡਾ ਇੱਕ ਸਫ ਕੀ ਕਹਿੰਦੇ ਹੁੰਦੇ ਨਾ ਵੀ ਸਫਰਾਂ ਦਾ ਪਾਰਟ ਆ ਕੱਪੜੇ ਮੰਨ ਲਓ ਧੋਣੇ ਜਾਂ ਇਹ ਚੀਜ਼ਾਂ ਜ਼ਰੂਰੀ ਨੇ।
ਇੱਥੇ ਹੀ ਸਿੱਖਦਾ ਬੰਦਾ ਹੈ।
ਹਾਂ, ਬੰਦਾ ਜਦੋਂ ਘਰੋਂ ਤੁਸੀਂ ਬਾਹਰ ਨਿਕਲੋਗੇ ਨਾ, ਤੁਹਾਨੂੰ ਉਦੋਂ ਹੀ ਸਿੱਖਣ ਨੂੰ ਕੋਈ ਮਿਲਣਾ। ਘਰੇ ਬੈਠਿਆਂ ਤਾਂ ਬੀਬੀ ਦੇ ਹੱਥ ਦੀਆਂ ਪੱਕੀਆਂ ਪਕਾਈਆਂ ਜਾਂ ਘਰ ਦੀਆਂ।
ਮੈਂ ਉਹ
ਲਓ ਜੀ, ਲੰਗਰ ਹਾਲ ਵਿੱਚ ਆ ਗਏ ਆਪਾਂ ਤੇ ਪ੍ਰਸ਼ਾਦਾ ਪਾਣੀ ਆਪ ਹੀ ਪਾ ਰਹੇ ਆ, ਕਿਉਂਕਿ ਇੱਥੇ ਸੇਵਾਦਾਰ ਜਿਹੜੇ ਸਾਢੇ ਅੱਠ ਸਾਢੇ ਅੱਠ ਵਜੇ ਛੁੱਟੀ ਤੇ ਚਲੇ ਜਾਂਦੇ ਆ। ਲੰਗਰ ਪ੍ਰਸ਼ਾਦਾ ਪਾ ਲੈਂਦਾ ਆਪਾਂ ਤੇ ਛਕਦੇ ਆ। ਚੌਲ ਆ, ਪ੍ਰਸ਼ਾਦ, ਕੜੀ ਪ੍ਰਸ਼ਾਦੇ ਨੇ। ਚਲੋ ਛਕਦੇ ਆ, ਅਸੀਂ ਦੋਵੇਂ ਹੀ ਆ ਇੱਥੇ।
ਕੜੀ ਬਹੁਤ ਸਵਾਦ ਆ ਯਾਰ।
ਕੜੀ ਬਹੁਤ ਸਵਾਦ ਆ, ਲੰਗਰ ਦੀ ਵੈਸੇ ਵੀ ਚੀਜ਼ ਸਵਾਦ ਹੁੰਦੀ ਆ।
ਨਹੀਂ, ਉਹਦਾ ਨਜਾਇਜ਼ ਹੀ ਸਵਾਦ ਹੈ।
ਲਓ ਜੀ, ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਆ ਗਏ ਸੀ ਤੇ ਕੱਪੜੇ ਧੋ ਕੇ ਪਾ ਗਏ ਤੇ ਪੱਖਾ ਛੱਡ ਗਏ। ਕੁਛ ਕੁਛ ਸੁੱਕ ਗਏ ਕੱਪੜੇ, ਪਰ ਆਪਣੇ ਕਮਰੇ ਦਾ ਗੀਜ਼ਰ ਨਹੀਂ ਚੱਲਦਾ ਇਹ। ਤੇ ਗੀਜ਼ਰ ਲਈ ਫਿਰ ਭਾਜੀ ਹਰੀ ਆਏ ਮੈਦਾਨ 'ਚ। ਕੋਈ ਸਾਹਿਬ ਆ ਮੂਹਰੇ ਹੋਏ ਨੇ। ਕੋਈ ਸਾਹਿਬ ਕੋਈ ਸਾਹਿਬ ਲੈ ਕੇ ਲਾ, ਵਾਹ ਜੀ ਵਾਹ, ਪੂਰਾ ਸੰਤ ਪੜਾ ਨਾਲ ਆ ਤੇ ਕੋਈ ਸਾਹਿਬ ਸੇਵਾ ਤੇ ਲੱਗੇ ਹੋਏ ਨੇ।
ਦਾਸ ਨੇ ਦਾਸ ਨੇ ਆਪਦਾ ਮੈਂ ਉਂਝ ਲੱਗਾ ਫਿਰ ਇੱਕੋ ਦਮ ਤੁਹਾਡੇ।
ਆਪਾਂ ਪ੍ਰਸ਼ਾਦਾ ਪਾਣੀ ਛਕ ਕੇ ਤੇ ਕਮਰੇ 'ਚ ਆ ਗਏ ਸੀ ਤੇ ਕੱਪੜੇ ਧੋ ਕੇ ਤੇ ਸੁੱਕਣੇ ਪਾਏ ਹੋਏ ਆ। ਤੇ ਗੀਜ਼ਰ ਦਾ ਜਿਵੇਂ ਤੁਹਾਨੂੰ ਦਿਖਾਇਆ ਕਿ ਬਾਈ ਨੇ ਕੰਮ ਕਰਤਾ ਗੀਜ਼ਰ ਦਾ, ਮਤਲਬ ਕੰਮ ਨਹੀਂ ਕਰਤਾ, ਗੀਜ਼ਰ ਚੱਲਦਾ ਕਰਤਾ, ਤਾਰਾਂ ਜੋੜਤੀਆਂ, ਮਤਲਬ ਚੱਲਣ ਵਾਲੀਆਂ ਤਾਰਾਂ ਜੋੜੀਆਂ ਨੇ। ਤੇ ਬਾਕੀ ਵਧੀਆ ਸਫ਼ਰ ਸੀਗਾ ਅੱਜ, ਬਹੁਤ ਵਧੀਆ ਸਫ਼ਰ ਰਿਹਾ। ਆਪਾਂ ਗੰਗਾ ਨਗਰੋਂ ਐਚ ਇੱਕ ਐਚ ਤੋਂ ਚੱਲ ਕੇ ਤੇ ਅੱਜ ਆਪਾਂ ਪਹੁੰਚ ਗਏ ਹਾਂ ਬੁੱਢਾ ਜੌੜ ਗੁਰਦੁਆਰਾ ਸਾਹਿਬ। ਤੇ ਬਾਕੀ ਦਿਨੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ ਤੇ ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ। ਬੜਾ ਤਗੜਾ ਇਤਿਹਾਸ ਆ ਰਾਜਸਥਾਨ 'ਚ, ਇਹ ਸਭ ਤੋਂ ਵੱਡਾ ਇਤਿਹਾਸਕ ਗੁਰਦੁਆਰਾ ਸਾਹਿਬ ਆ, ਸ਼ਹੀਦਾਂ ਸਿੰਘਾਂ ਦੇ ਪਹਿਰੇ ਆ। ਤੇ ਆਪਾਂ ਕਮਰਾ ਲੈ ਲਿਆ ਸੀ ਤੇ ਕਮਰੇ 'ਚ ਤਾਂ ਤੁਹਾਡੇ ਪਿੱਛੇ ਹੀ ਆ ਸਾਰਾ ਦਿੰਦਾ ਹੀ ਪਿਆ ਵਾ, ਖਲਾਰੇ ਪਏ।
ਕਮਰਾ ਤਾਂ ਹੈ, ਕਮਰਾ ਕਿੱਥੇ ਹੈ ਇਹ?
ਇਹ ਕੀ ਕੀ ਲਾਉਂਡਰੀ, ਇਹ ਧੋਬੀ ਘਾਟ ਬਣੀ ਪਈ ਆ।
ਇਹ ਇਹ ਧੋਬੀ ਘਾਟ
ਚਲੋ ਕੱਪੜੇ
ਤੇ ਕੱਪੜੇ ਵੀ ਏਸੀ ਲਾ ਕੇ ਸੁਕਾਉਂਦੇ ਆ ਅਸੀਂ।
ਹਾਂ ਕੰਬਣ ਹੈ,
ਇਹ ਠੰਡ ਨਾਲ ਠੰਡ ਨਾਲ ਇਕੱਠੇ ਹੋਏ ਪਏ ਤੇ ਏਸੀ ਚੱਲਦਾ।
ਉਹ ਪਾਣੀ ਖਿੱਚ ਲੋ ਕਿਉਂ ਕੱਪੜੇ ਮੋਟੇ ਵਿੱਚ ਹੈਗੇ ਨੇ। ਤੇ ਚਲੋ ਆਸ ਕਰਦੇ ਆ ਤੁਹਾਨੂੰ ਇਹ ਅੱਜ ਵਾਲੀ ਵੀਡੀਓ ਪਸੰਦ ਆਵੇਗੀ।
ਜੇ ਤੁਸੀਂ ਵੀਡੀਓ ਨਾਲ ਜੁੜੇ ਹੋ, ਜੇ ਤੁਸੀਂ ਸਬਸਕ੍ਰਾਈਬ ਚੈਨਲ ਨਹੀਂ ਕੀਤਾ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਆਪਣੇ ਯਾਰਾਂ ਬੇਲੀਆਂ ਜਾਂ ਰਿਸ਼ਤੇਦਾਰਾਂ ਤੱਕ ਸ਼ੇਅਰ ਕਰੋ ਤਾਂ ਜੋ ਇਹ ਜਿਹੜਾ ਰਾਜਸਥਾਨ ਦਾ ਆਪਣਾ ਸਾਈਕਲ ਸਫ਼ਰ ਆ, ਇਹ ਉਹ ਵੀ ਆਪਣੇ ਨਾਲ ਇਹ ਸਾਈਕਲ ਸਫ਼ਰ ਕਰਨ। ਉਹ ਮੋਬਾਈਲ ਤੇ ਵੇਖ ਕੇ ਕਰਨ ਤੇ ਆਪਾਂ ਸਾਈਕਲ ਤੇ ਤੁਹਾਡੇ ਸਾਹਮਣੇ ਕਰਾਂਗੇ ਸਾਈਕਲ ਸਫ਼ਰ। ਤੇ ਪਿੰਡਾਂ ਵਿੱਚ ਵੜੇ ਆ ਤੇ ਹੋਰ ਵੀ ਅੱਗੇ ਜਾ ਕੇ ਅਨੂਪਗੜ੍ਹ ਤੋਂ ਅੱਗੇ ਜਿਹੜੇ ਰੇਤੇ ਦੇ ਟਿੱਬੇ ਨੇ, ਰੇਤਾ ਦੇ ਢੇਰ ਨੇ, ਉਹਨਾਂ 'ਚ ਵੜਾਂਗੇ ਤੇ ਜਿਹੜਾ ਅਸਲੀ ਰਾਜਸਥਾਨ ਉਹ ਆਪਾਂ ਅ, ਅਨੂਪਗੜ੍ਹ ਤੋਂ ਅੱਗੇ ਸ਼ੁਰੂ ਹੋਵੇਗਾ। ਤੇ ਬੜੇ ਹੋਰ ਕੁਝ ਬੜਾ ਕੁਝ ਇੱਥੇ ਦੇਖਣ ਵਾਲਾ ਜਿਹੜਾ ਦੇਖਾਂਗੇ। ਤੇ ਜੁੜੇ ਰਹੋ ਇਦਾਂ ਹੀ ਆਪਣੇ ਚੈਨਲ ਨਾਲ, ਆਪਣੀ ਵੀਡੀਓ ਨਾਲ, ਤੇ ਇਦਾਂ ਹੀ ਆਪਣੀਆਂ ਦੁਆਵਾਂ ਸਾਨੂੰ ਦਿੰਦੇ ਰਹੋ ਤੇ ਕਿਰਪਾ ਹੋਵੇ ਵਾਹਿਗੁਰੂ ਦੀ ਤੇ ਚੜ੍ਹਦੀ ਕਲਾ ਹੋਵੇਗੀ। ਤੇ ਅੱਜ ਲਈ ਇੰਨੀ ਦਿਓ ਛੁੱਟੀਆਂ, ਮਿਲਦੇ ਹਾਂ ਸਵੇਰੇ ਤੜਕਸਾਰ। ਓਨਾ ਚਿਰ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।